ਕਿ ਜਿਹੜੀ ਅਸੀਂ ਜਿਸ ਰਸਤੇ ਜਾ ਰਹੇ ਸੀਗੇ ਉਹ ਕਿਡਨੈਪਿੰਗ ਰੱਖੀ ਹੈ, ਕਿਉਂਕਿ ਉਹ ਜਿਹੜੇ ਕਿਡਨੈਪਰ ਸੀਗੇ ਉਹ ਇੱਕ ਗਰੋਹ ਸੀਗੇ। ਤੇ ਉੱਥੇ ਇੱਕ ਬੰਦਾ ਗੰਜਾ ਜਿਹਾ ਇਦਾਂ ਬੈਠਾ ਤੇ ਅਸੀਂ ਉਹ ਕਹਿੰਦੇ ਮੋਹਰੇ ਇਦਾਂ ਕਹਿੰਦੇ ਮੋਹਰੇ ਬਹਿ ਜਾਓ।
ਹੂੰ ਹੂੰ ਹੂੰ
ਅਸੀਂ ਜਾ ਕੇ ਮੋਹਰੇ ਬੈਠ ਗਏ ਤੇ ਨਾਲ ਹੀ ਉਹਨੇ ਪਿੱਛੋਂ ਪਿਸਟਲ ਕੱਢਿਆ, ਲਾਗੇ ਮੋਹਰੇ ਰੱਖ, ਕਹਿੰਦਾ ਕੋਆਪਰੇਟ ਕਰਨਾ ਪਊਗਾ, ਨਹੀਂ ਤਾਂ ਫਿਰ ਆਪਣੀ ਤੁਸੀਂ ਪੜਿਆ ਵਿਚਾਰ ਲੈ।
ਅੱਛਾ,
ਉੱਥੇ ਫਿਰ ਉਹ ਮਿੰਟੋ ਮਿੰਟ ਪਿੱਛੋਂ ਦੌੜੇ ਆਏ ਦੋ ਤਿੰਨ ਜਾਣੇ, ਉਹਨਾਂ ਨੇ ਆਣ ਕੇ ਪਿੱਛੋਂ ਦੀ ਬਾਹਾਂ ਫੜੀਆਂ, ਕੱਪੜੇ ਲਾਹਤੇ ਸਾਰੇ, ਮਤਲਬ ਅੰਡਰਵੇਅਰਾਂ 'ਚ ਰੱਖ ਦਿੱਤੇ।
ਹੂੰ ਅੱਛਾ,
ਉਹਨੇ ਪਿੱਛੋਂ ਆਣ ਕੇ ਹੱਥ ਬੰਨ੍ਹ ਦਿੱਤੇ, ਹੱਥ ਬੰਨ੍ਹ ਕੇ ਤਾਂ ਸਿੱਟ ਦਿੱਤੇ।
ਹੂੰ
ਮੈਂ ਜਦੋਂ ਮਾੜੀ ਜੀ ਆਪਾਂ ਕੁਛ ਇਦਾਂ ਲੱਗੇ ਕਰਨ, ਉਹਨੂੰ ਪੁੱਛਿਆ ਆਪਣੇ ਨਾਲ ਦੇ, ਉਹਨੇ ਆਏ ਲੱਤਾਂ ਮਾਰਨ ਲੱਗ ਪਿਆ ਦੇ ਜਿੱਥੇ ਪੈਂਦੀ, ਮਤਲਬ ਉਹਨੇ ਮਤਲਬ ਉਹ ਕਹਿੰਦੇ ਬੋਲਣਾ ਵੀ ਇੱਕ ਦੂਜੇ ਦੇ ਵਿੱਚ ਗੱਲ ਨਹੀਂ ਕਰਨੀ, ਮਤਲਬ ਉਹਨੇ ਪੂਰਾ ਕੁੱਟਿਆ, ਉਹਨਾਂ ਕੁੱਟ ਕੱਟ ਕੇ ਸਿੱਟ ਕੇ ਤੇ ਫਿਰ ਬਾਅਦ ਚ ਕਰਕੇ ਤੇ ਚਲ ਗਏ।
ਹੂੰ ਅੱਛਾ,
ਜਦੋਂ ਫਿਰ ਇਹ ਨਾ ਔਨ the spot ਉੱਥੇ ਉਤਰਨੀ ਫਲੈਟ ਵੀ ਕੈਨੇਡਾ ਦੇ ਵਿੱਚ ਟਾਈਮਿੰਗ ਘਰਦਿਆਂ ਨਾਲ ਸੀਗੀ ਹੋਈ ਉਹ ਗੱਲਬਾਤ, ਜਿਉਂ ਉੱਥੇ ਉਤਰਨੀ ਆ ਉਸ ਟਾਈਮਿੰਗ ਤੇ ਫਿਰ ਉਹਨਾਂ ਨੇ ਉਹ ਲੈ ਕੇ ਆ ਗਏ ਲੈਪਟਾਪ।
ਹੂੰ ਹਾਂ ਹੂੰ ਅੱਛਾ,
ਕਹਿੰਦੇ ਵੀ ਹੁਣ ਕਹੋ ਘਰਦਿਆਂ ਨੂੰ ਵੀ ਅਸੀਂ ਪਹੁੰਚ ਗਏ ਹਾਂ।
ਉਹ ਕਿੱਦਾਂ ਤੁਸੀਂ ਕੱਟੇ ਫਿਰ ਪੰਦਰਾਂ ਦਿਨ?
ਪੰਦਰਾਂ ਦਿਨ ਸੁਖਵਿੰਦਰ ਵੀ ਬੜੇ ਉਹ ਜ਼ਿੰਦਗੀ ਦੇ ਨਾ ਇੱਕ ਮਤਲਬ ਕਹਿ ਦਈਏ ਵੀ ਕੋਈ ਆਸ ਨਹੀਂ ਸੀ ਬਚਣ ਦੀ, ਇਹ ਤਾਂ ਪਰਮਾਤਮਾ ਨੇ ਕੋਈ ਕਿਰਪਾ ਕੀਤੀ ਵੀ ਜਿਹਨੇ ਸੇਵਾ ਲੈਣੀ ਸੀ। ਰੋਜ਼ ਰਾਤ ਨੂੰ ਨੀਂਦ ਦੀਆਂ ਗੋਲੀਆਂ ਦੇ ਦੇਣੀਆਂ ਉਹਨੇ, ਸਲਾ ਦੇਣੇ।
ਅੱਛਾ।
ਉਹ ਆਪ ਦੱਸਦਾ ਸੀ, ਕਹਿੰਦਾ ਇੱਥੇ ਸਾਰਾ ਜੰਗਲ ਹੀ ਜੰਗਲ ਆ, ਕਹਿੰਦਾ ਅਸੀਂ ਪੰਜ ਸੱਤ ਫੁੱਟ ਟੋਆ ਪੱਟੀ ਦਾ, ਲੂਣ ਪਾ ਕੇ ਕਹਿੰਦਾ ਗਾਂਹ ਕਰੀਦਾ ਬੰਦਾ, ਕਹਿੰਦਾ ਇੱਥੇ ਬੰਦਾ ਕੋਦਾ ਹੈ ਨਹੀਂ, ਕਹਿੰਦਾ ਜੰਗਲ ਹੀ ਤਾਂ ਹੈਗਾ, ਇੱਥੇ ਕਿਹੜਾ ਕੋਈ ਪੁੱਛਦਾ।
ਹੂੰ ਹੂੰ
ਤੇ ਆਪਾਂ ਸਾਡੇ ਘਰ ਦੇ ਕਰ ਵੀ ਕੁਝ ਨਹੀਂ ਸੀ ਸਕਦੇ ਪਿੱਛੇ, ਕੋਈ ਹੈ ਹੀ ਕੁਝ ਨਹੀਂ ਸੀ।
ਹੂੰ
ਉਹ ਜਿਹੜਾ ਬੰਦਾ ਜੇ ਦੋ ਆਏ ਉਹਨਾਂ ਵਿੱਚੋਂ ਇੱਕ, ਇੱਕ ਤਾਂ ਜਿਹੜਾ ਸੋਲਾਂ ਸਤਾਰਾਂ ਸਾਲ, ਉਹ ਜਦੋਂ ਕਿਹਾ ਨਾ ਕਰ ਫੋਨ, ਉਹ ਕਹਿੰਦਾ ਮੈਂ ਪਹੁੰਚਿਆ ਨਹੀਂ, ਮੈਂ ਕਿਉਂ ਫੋਨ ਕਰਾਂ।
ਹੂੰ ਅੱਛਾ।
ਉਹਦੀਆਂ ਪਸਲੀਆਂ ਤੋੜ ਦਿੱਤੀਆਂ ਮਾਰ ਮਾਰ। ਫਿਰ ਜਦੋਂ ਪਰਮਾਤਮਾ ਨੇ ਸਾਨੂੰ ਬਚਾਇਆ, ਉਹ ਪਰਮਾਤਮਾ ਨੇ ਬਚਾਇਆ, ਬਾਬਾ ਦੀਪ ਸਿੰਘ ਨੇ ਕਿਰਪਾ ਸ਼ਹੀਦ ਸਿੰਘਾਂ ਨੇ ਕੀਤੀ।
ਹੂੰ ਹੂੰ
ਤੇ ਅੱਜ ਪਰਮਾਤਮਾ ਨੇ ਹੁਣ ਕਿੰਨੇ ਪੁੱਤ ਅਸੀਂ ਘਰਾਂ 'ਚ ਪਹੁੰਚਾ ਰਹੇ ਹਾਂ, ਠੀਕ ਕਰ ਕਰ ਕਿੰਨੇ ਹਜ਼ਾਰਾਂ ਬੱਚੇ ਅਸੀਂ ਘਰਾਂ 'ਚੋਂ ਪਹੁੰਚਾ ਠੀਕ ਕਰਕੇ ਘਰਾਂ ਨੂੰ ਮਾਪਿਆਂ ਨੂੰ ਮਿਲਾਤੇ।
ਹਾਂ ਬਿਲਕੁਲ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਦੀ ਕਹਾਣੀ ਇੱਕ ਅਜਿਹੇ ਨੌਜਵਾਨ ਦੀ ਜਿਸ ਨੇ ਕਿਸੇ ਵੇਲੇ ਇੰਡੀਆ ਤੋਂ, ਪੰਜਾਬ ਤੋਂ ਕੈਨੇਡਾ ਦੀ ਡੌਂਕੀ ਲਾਈ, ਰਸਤੇ ਦੇ ਵਿੱਚ ਕਿਡਨੈਪਿੰਗ ਹੋਈ, ਕਈ ਦਿਨ ਬੜੀਆਂ ਮੁਸੀਬਤਾਂ ਤੇ ਮੁਸ਼ੱਕਤਾਂ ਦੇ ਨਾਲ ਕੱਟੇ ਤੇ ਫਿਰ ਉਸ ਤੋਂ ਬਾਅਦ ਡਿਪੋਰਟੇਸ਼ਨ। ਕਿਵੇਂ ਸਾਰਾ ਕੁਝ ਹੋਇਆ, ਸਾਡੇ ਨਾਲ ਪੂਰੀ ਗੱਲਬਾਤ ਕਰਨ ਦੇ ਲਈ ਮਨਜੋਤ ਸਿੰਘ ਤਲਵੰਡੀ ਮੌਜੂਦ ਨੇ, ਬਾਬਾ ਦੀਪ ਸਿੰਘ ਸੇਵਾ ਦਲ ਦੇ ਮੁੱਖ ਸੰਸਥਾਪਕ ਨੇ, ਅੱਜ ਕੱਲ੍ਹ ਸਮਾਜ ਸੇਵਾ ਦਾ ਕੰਮ ਕਰ ਰਹੇ ਨੇ। ਮਨਜੋਤ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ ਸੁਖਵਿੰਦਰ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਕੋਲ ਆਏ ਆ।
ਅਹ ਬੜਾ ਦਿਲਚਸਪ ਕਹਾਣੀ ਹੈ ਇਸ ਸੇਵਾ ਦੇ ਪਿੱਛੇ।
ਹਾਂਜੀ
ਡੌਂਕੀ ਦਾ ਬਹੁਤ ਅੱਜ ਰੌਲਾ ਚੱਲ ਰਿਹਾ। ਤੁਸੀਂ ਕਦੋਂ ਡੌਂਕੀ ਲਾਈ ਸੀ, ਕਿੱਥੇ ਦੀ ਲਾਈ, ਫਿਰ ਉਸ ਦੇ ਵਿੱਚ ਕਿਡਨੈਪਿੰਗ, ਸਾਰਾ ਜਾਣਨਾ ਚਾਹਾਂਗੇ ਅੱਜ।
ਬਿਲਕੁਲ।
ਸੁਖਵਿੰਦਰ ਵੀਰ ਜੀ, ਸਾਡੀ ਜਿਹੜੀ ਅਸੀਂ ਪਰਮਾਤਮਾ ਨੇ ਕਹਿ ਦਈਏ ਵੀ ਜਿਹੜੀ ਅਸੀਂ ਸੇਵਾ ਕਰ ਰਹੇ ਹਾਂ, ਸੇਵਾ ਲੈਣੀ ਸੀ, ਕਿਉਂਕਿ ਜਿਹੜੀ ਅਸੀਂ ਜਿਸ ਰਸਤੇ ਜਾ ਰਹੇ ਸੀਗੇ ਉਹ ਕਿਡਨੈਪਿੰਗ ਰੱਖੀ ਹੈ, ਕਿਉਂਕਿ ਉਹ ਜਿਹੜੇ ਕਿਡਨੈਪਰ ਸੀਗੇ ਉਹ ਇੱਕ ਗਰੋਹ ਸੀਗੇ ਵੀ ਨੇਪਾਲ ਦੇ ਵਿੱਚ ਅਸੀਂ ਗਏ ਆ ਦੋ ਹਜ਼ਾਰ ਗਿਆਰਾਂ ਬਾਰਾਂ ਦੀ ਇਹ ਗੱਲ ਆ।
ਹੂੰ ਅੱਛਾ।
ਤੇ ਆਪਾਂ ਨੂੰ ਜਿਵੇਂ ਏਜੰਟਾਂ ਨੇ ਕਹਿ ਦਿੱਤਾ ਵੀ ਉਦੋਂ ਵੀ ਬੜੀ ਦੌੜ ਲੱਗੀ, ਸਾਡੇ ਨਾਲ ਦੇ ਗਰੁੱਪ ਦੇ ਵਿੱਚੋਂ ਸਾਰੇ ਹੀ ਤਕਰੀਬਨ ਬਾਹਰ ਚਲੇ ਗਏ ਤੇ ਇੱਕ ਦੌੜ ਲੱਗੀ ਵੀ ਜਾਣਾ ਬਾਹਰ, ਜਾਣਾ ਬਾਹਰ ਜਾਣਾ। ਤੇ ਫਿਰ ਉਦੋਂ ਫਿਰ ਇੱਕ ਏਜੰਟ ਸਾਨੂੰ ਮਿਲਿਆ ਸੀਗਾ ਮੁਕੇਰੀਆਂ ਤੋਂ। ਉਹ ਮੁਕੇਰੀਆਂ ਤੋਂ ਉਹਨੇ ਕਿਤੇ ਗਾਂਹ ਗੱਲਬਾਤ ਕੀਤੀ, ਕਿਤੇ ਗਾਂਹ ਏਜੰਟ ਦੇ ਨਾਲ ਗੱਲਬਾਤ ਹੋਈ ਉਹਦੀ, ਸਾਨੂੰ ਉਹਨਾਂ ਨੇ ਉਹ ਏਜੰਟ ਨਹੀਂ ਮਿਲਿਆ। ਸਿਰਫ ਇੱਕ ਵਾਰ ਦਿੱਲੀ ਆਇਆ ਉਹ, ਜਦੋਂ ਅੰਬੈਸੀ ਦੇ ਮੂਹਰੇ ਜਾ ਕੇ ਉਹਨੇ ਜੋ ਫਰਾਡ ਉਹਨੇ ਕੀਤਾ ਤੇ ਉਹਨਾਂ ਦੇ ਨਾਲ ਗੱਲਬਾਤ ਸੀਗੀ। ਸਾਨੂੰ ਇਹ ਮੁਕੇਰੀਆਂ ਵਾਲਾ ਹੀ ਏਜੰਟ ਸਾਡੇ ਨਾਲ ਗੱਲਬਾਤ ਕਰਦਾ ਸੀਗਾ ਤੇ ਬਸ ਸਾਨੂੰ ਇਹਨੀ ਗੱਲਬਾਤ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ ਹੀ ਕਹਿਤਾ ਆਜੋ ਦਿੱਲੀ ਆਜੋ। ਦਿੱਲੀ ਚਲੇ ਗਏ। ਦਿੱਲੀ ਉੱਥੇ ਤਿੰਨ ਕੁ ਦਿਨ ਇਹਨੀ ਹੋਟਲ 'ਚ ਰੱਖਿਆ, ਸਾਡੇ ਨਾਲ ਹੀ ਏਜੰਟ ਰਿਹਾ। ਗੱਲਬਾਤ ਉੱਥੇ ਕਰਕੇ ਨਾਲ ਮੇਰੇ ਨਾਲ ਇੱਕ ਹਰਿੰਦਰ ਸੀ ਸਾਡਾ ਆਪਣਾ, ਮੇਰਾ ਭਰਾ ਹੀ ਆ ਤੇ ਇੱਥੋਂ ਖਾਨਪੁਰ ਤੋਂ ਲੱਗਦਾ, ਇਕੱਠੇ ਹੀ ਪੜ੍ਹੇ ਆਪਾਂ, ਉਹ ਸੀ ਨਾਲ। ਆਪਾਂ ਉੱਥੇ ਇਕੱਠਿਆਂ ਨੇ ਮਤਲਬ ਇੱਕ ਹੋਟਲ ਦੇ ਵਿੱਚ ਰਹੇ। ਰਹਿਣ ਤੋਂ ਬਾਅਦ ਫਿਰ ਤੇ ਉਹ ਏਜੰਟ ਜਿਹੜਾ ਸੀਗਾ ਉਹਨੇ ਸਾਨੂੰ ਉੱਥੇ ਲੈ ਕੇ ਚਲਾ ਗਿਆ, ਮਤਲਬ ਅੰਬੈਸੀ ਦੇ ਮੂਹਰੇ। ਅੰਬੈਸੀ ਦੇ ਮੂਹਰੇ ਆਪ ਹੀ ਉਹ ਸਾਡੇ ਪਾਸਪੋਰਟ ਲੈ ਕੇ ਆਏ। ਉਹ ਜਿਹੜਾ ਏਜੰਟ ਸੀ ਉਦੋਂ ਸਾਨੂੰ ਦੇਖਿਆ ਸਰਦਾਰ ਸੀਗਾ, ਹਜੇ ਤੱਕ ਵੀ ਉਹਦੀ ਸ਼ਕਲ ਯਾਦ ਆ, ਉਹ ਭੁੱਲਦੀ ਨਹੀਂ।
ਅੱਛਾ।
ਤੇ ਉਹ ਸਾਨੂੰ ਨਾਲ ਇਹਦਾ ਖੜਾ ਕਰਕੇ ਆਪ ਉਹ ਸਾਡੇ ਵਾਲੇ ਏਜੰਟ ਨੂੰ ਲੈ ਕੇ ਸਾਈਡ ਤੇ ਚਲਾ ਗਿਆ ਤੇ ਉਹਦੇ ਨਾਲ ਇੱਕ ਦੋ ਮੁੰਡੇ ਹੋਰ ਆ ਗਏ, ਉਹ ਸਾਡੇ ਨਾਲ ਹੀ ਜਿੱਦਾਂ ਉਹਨਾਂ ਨੂੰ ਵੀ ਪਹਿਲਾਂ ਛੱਡ ਗਿਆ, ਇਕੱਠੇ ਸੀਗੇ ਉਹ ਸਾਡੇ ਨਾਲ। ਇੱਕ ਦੋ ਮੁੰਡੇ ਜਿੱਦਾਂ ਟਰੈਪ 'ਚ ਲੈ ਲਿਆ ਉਹਨੇ ਸਾਨੂੰ ਪੂਰਾ। ਜਦੋਂ ਸਾਨੂੰ ਸ਼ੱਕ ਪਵੇ ਯਾਰ ਕੋਈ ਫਰਾਡ ਜਿਹਾ ਲੱਗਦਾ ਤਾਂ ਨਾਲ ਦੇ ਮੁੰਡੇ ਕਹਿਣ, ਉਹ ਜਿਹੜੇ ਛੱਡ ਕੇ ਗਏ ਆ, ਉਹ ਨਹੀਂ ਨਹੀਂ ਫਰਾਡ ਨਹੀਂ ਹੈਗਾ, ਮੇਰੇ ਮੇਰੇ ਚਾਚਾ ਜੀ ਦਾ ਬੇਟਾ ਇਹਨਾਂ ਦੇ ਥਰੂ ਗਿਆ, ਉਹ ਕੈਨੇਡਾ 'ਚ ਕੰਮ ਕਰ ਰਿਹਾ।
ਉਹ ਬੰਦੇ ਉਹਦੇ ਐਮਬੈਸੀ ਦੇ ਬਾਹਰ ਪਲਾਂਟ ਕੀਤੇ ਪਏ ਸੀਗੇ।
ਹਾਂ ਹਾਂ ਪਲਾਨ ਕੀਤੇ ਪੂਰੇ ਪੂਰੇ ਕੀਤੇ ਪਏ ਸੀ। ਤੇ ਉਹ ਸਾਨੂੰ ਕਹਿਣ ਵੀ ਉਹ ਉੱਥੇ ਗਿਆ ਆ ਤੇ ਆਹ ਤੁਸੀਂ ਗੱਲ ਕਰ ਲਓ। ਗੱਲ ਕਰਵਾਤੀ ਸਾਡੀ, ਕਿਵੇਂ ਆ ਬਾਈ? ਉਹ ਕਹਿੰਦਾ ਠੀਕ ਆ, ਬਹੁਤ ਵਧੀਆ ਏਜੰਟ ਆ, ਤੂੰ ਇਹਦੇ ਹੋਰ ਨਾ ਗੱਲ ਸੁਣੀ, ਇਹਦੇ ਤੇ ਗੱਲ ਕਰੀ ਹਨਾ, ਇਹਦੇ ਤੇ ਨਹੀਂ। ਇਦਾਂ ਗੱਲਾਂ ਬਾਤਾਂ ਨੂੰ ਟਰੈਪ 'ਚ ਪੂਰਾ ਲੈ ਲਿਆ। ਜੇ ਮਾੜਾ ਮੋਟਾ ਵੀ ਮਨ ਦੇ ਵਿੱਚ ਆਵੇ ਤਾਂ ਆਪਾਂ ਉਹ ਵੀ ਭੁੱਲ ਜਾਈਏ ਵੀ ਹਾਂ ਵੀ ਕੋਈ ਹੋਰ ਸਾਡੇ ਨਾਲ ਫਰਾਡ ਹੋ ਸਕਦਾ। ਉੱਥੋਂ ਫਿਰ ਕੀ ਕਰਦੇ ਆ ਆਪਾਂ, ਫਿਰ ਹੋਟਲ 'ਚ ਚਲੇ ਗਏ। ਦੂਏ ਦਿਨ ਫਿਰ ਉਹਨੇ ਕਹਿ ਦਿੱਤਾ ਸਾਨੂੰ ਨਾ ਟਿਕਟਾਂ ਦਿਖਾ ਲੀਆਂ, ਏਜੰਟ ਨੂੰ ਦਿਖਾ ਲਈਆਂ। ਏਜੰਟ ਨੇ ਸਾਡੇ ਰੂਮ ਦੇ ਵਿੱਚ ਬੈਠ ਕੇ ਵੀ ਕਾਠਮਾਂਡੂ ਤੋਂ ਟਿਕਟ ਆ ਸਿੱਧੀ ਕੈਨੇਡਾ ਦੀ ਫਲਾਈਟ ਆ ਤੇ ਇੰਨੇ ਇੰਨੇ ਟਾਈਮਿੰਗ ਤੇ ਵੈਨਕੂਵਰ ਦੇ ਵਿੱਚ ਜਾ ਕੇ ਉੱਥੇ ਉਤਰ ਜਾਣਾ, ਫਲਾਈਟ ਉਤਰ ਜਾਣੀ ਆ।
ਅੱਛਾ।
ਤੇ ਘਰ ਦੇ ਵਿੱਚ ਅਸੀਂ ਗੱਲਬਾਤ ਕੀਤੀ, ਕਹਿੰਦੇ ਕੱਪੜੇ ਵੀ ਇੱਥੋਂ ਹੀ ਲੈ ਲਓ। ਅਸੀਂ ਕਿਹਾ ਨਹੀਂ, ਸਾਨੂੰ ਇੱਕ ਦਿਨ ਤਾਂ ਜਾਣਾ, ਘਰ ਤਾਂ ਮਿਲਣ ਜਾਣਾ ਹੀ ਆ। ਫਿਰ ਅਸੀਂ ਘਰ ਨੂੰ ਆਏ, ਘਰੋਂ ਜਲੰਧਰੋਂ ਕੱਪੜੇ ਕੁਪੜੇ ਬੜੀ ਸ਼ਾਪਿੰਗ ਕੀਤੀ ਵੀ ਹਾਂ ਵੀ ਲੈ ਵੀ ਅਸੀਂ ਜਾਣਾ ਕਰਕੇ ਜੀ। ਚਲੋ ਅਸੀਂ ਚੜ੍ਹ ਗਏ, ਉੱਥੇ ਚਲੇ ਗਏ। ਉੱਥੇ ਜਾ ਕੇ ਫਿਰ ਫਿਰ ਉਹੀ ਗੱਲ ਹੋਈ, ਏਅਰਪੋਰਟ ਤੇ ਚਲੇ ਗਏ। ਏਅਰਪੋਰਟ ਤੇ ਉਹ ਵੀ ਮੁੰਡਾ ਨਾਲ ਹੀ, ਦਿੱਲੀ ਏਅਰਪੋਰਟ ਤੋਂ ਫਿਰ ਰਾਜਵੀ ਰਾਜ ਪੈਂਦਾ ਆ, ਇਹ ਏਅਰਪੋਰਟ ਪੈਂਦਾ ਆ ਬੰਗਾਲ ਤੇ ਬੰਗਲਾਦੇਸ਼ ਦੇ ਬਾਰਡਰ ਦੇ ਉੱਪਰ ਇਹ ਇੱਕ ਏਅਰਪੋਰਟ ਪੈਂਦਾ ਆ। ਉੱਥੇ ਦੀ ਉੱਥੋਂ ਦਿੱਲੀੋਂ ਨਹੀਂ ਟਿਕਟ ਕਰਵਾਤੀ।
ਅੱਛਾ।
ਵੀ ਉੱਥੋਂ ਬਾਅਦ ਚ ਬਾਈ ਰੋਡ ਅਸੀਂ ਕਾਠਮਾਂਡੂ ਸਟੇ ਕਰਨੀ ਆ, ਸਟੇ ਕਰਕੇ ਕਾਠਮਾਂਡੂ ਤੋਂ ਫਿਰ ਅਸੀਂ ਕੱਲ ਨੂੰ ਉੱਥੋਂ ਗਾਂਹ ਚੜਨਾ। ਮਤਲਬ ਇਦਾਂ ਪਲਾਨ ਉਹਨੇ ਸਾਰਾ ਮਤਲਬ ਜਾਲ ਵਿਛਾ ਲਿਆ। ਮਤਲਬ ਫਿਰ ਉੱਥੋਂ ਅਸੀਂ ਜਦੋਂ ਉੱਥੇ ਏਅਰਪੋਰਟ ਤੇ ਉਤਰੇ ਆ, ਸਾਡੇ ਨਾਲ ਹੀ ਗਿਆ ਉਹ ਬੰਦਾ। ਜਦੋਂ ਇੱਕ ਜਣਾ ਉਹਨਾਂ ਚੋਂ ਨਾਲ ਗਿਆ, ਨਾਲ ਸਾਡੀ ਸਾਡੀਆਂ ਦੋਨਾਂ ਟਿਕਟਾਂ ਜਿਹੜੀਆਂ, ਮੇਰੀ ਤੋਂ ਜਿਹੜਾ ਫਰੈਂਡ ਸੀਗਾ ਉਹਦੀ ਵੱਖਰੀ ਵੱਖਰੀ ਉਹਨੇ ਟਿਕਟ ਲਈ। ਇੱਕ ਏਜੰਟ ਜਿਹੜਾ ਉਹ ਨਾਲ ਸਰਦਾਰ ਉਹਨਾਂ ਬਹਿ ਗਿਆ, ਇੱਕ ਮੇਰੇ ਨਾਲ ਬਹਿ ਗਿਆ। ਉਹ ਜਿਹੜਾ ਮੋਨਾ ਮੁੰਡਾ ਸੀ ਮੇਰੇ ਨਾਲ ਬਹਿ ਗਿਆ, ਜਿਹੜਾ ਮੇਨ ਸੀ ਸਰਦਾਰ ਉਹ ਦੂਜੇ ਮੁੰਡੇ ਨਾਲ ਬਹਿ ਗਿਆ। ਉਹਨਾਂ ਨੇ ਇਕੱਠਿਆਂ ਵੀ ਨਹੀਂ ਕਰਨ ਦਿੱਤਾ ਵੀ ਕਿਤੇ ਕੋਈ ਰਸਤੇ 'ਚ ਇਹਨਾਂ ਦੇ ਪਲਾਨ ਨਾ ਕੋਈ ਦਿਮਾਗ 'ਚ ਨਾ ਆ ਜਾਏ।
ਅੱਛਾ।
ਮਤਲਬ ਮਾਈਂਡ 'ਚ ਹੀ ਨਹੀਂ ਆਇਆ ਸਾਡੇ। ਇੱਕ ਗੱਲ ਕਹਿ ਦਈਏ ਵੀ ਦੌੜ ਕੈਨੇਡਾ ਦੀ, ਵੀ ਕੈਨੇਡਾ ਜਾ ਰਹੇ ਹਾਂ ਬਸ ਆਹੀ ਬਸ, ਅਸੀਂ ਭਰੋਸਾ ਕਰ ਗਏ ਬਸ। ਪਰ ਕਰਦੇ ਕਰਦੇ ਉੱਥੇ ਉਤਰੇ ਆ, ਉਹ ਵੀ ਨਾਲ ਹੀ ਮੁੰਡਾ ਸਾਡੇ ਨਾਲ।
ਅੱਛਾ।
ਬਸ ਉਹ ਬਾਈ ਸਾਡਾ ਇਦਾਂ ਕਰਦਾ, ਉੱਥੇ ਇੰਨੇ ਪੈਸੇ ਭੇਜਤੇ, ਇਦਾਂ ਉਹਨੇ ਆਹ ਲੈ ਲਿਆ, ਉਹ ਲੈ ਲਿਆ, ਇਦਾਂ ਹੀ ਮਾਈਂਡ ਵਾਸ਼। ਜਦੋਂ ਏਅਰਪੋਰਟ ਤੋਂ ਬਾਹਰ ਨਿਕਲੇ, ਸਾਡੇ ਉਹਦਾ ਮਨ ਚ ਆਇਆ ਯਾਰ ਵੀ ਇੱਥੋਂ ਕਿੱਦਾਂ ਨਾ ਇਦਾਂ ਗੱਲ ਕਿਉਂ ਉਹ, ਪਰ ਉਹ ਮਨ ਚ ਹੀ ਨਾ ਆਉਣ ਦੇਣ। ਉੱਥੋਂ ਫਿਰ ਗੱਡੀ ਆਈ ਆ, ਸਾਨੂੰ ਉਹਨੇ ਵਿੱਚ ਬਿਠਾ ਲਿਆ ਬਾਈ ਰੋਡ, ਫਿਰ ਉੱਥੋਂ ਕਾਠਮਾਂਡੂ ਨੂੰ ਉਹਨੇ ਬਾਈ ਰੋਡ ਤੁਰ ਪਿਆ।
ਅੱਛਾ।
ਉੱਥੋਂ ਮੇਰਾ ਖਿਆਲ ਆ ਢਾਈ ਤਿੰਨ ਘੰਟੇ ਦੇ ਆਮ ਸਮ ਉੱਥੋਂ ਸਮਾਂ ਲੱਗਾ ਆ ਬਾਈ ਰੋਡ ਤੋਂ, ਜ਼ਿਆਦਾ ਲੱਗਾ ਹੋਊਗਾ। ਉੱਥੇ ਫਿਰ ਇੱਕ ਕੋਠੀ ਇੱਦਾਂ ਇੱਦਾਂ ਆ ਜਾਂਦੀ ਆ, ਕਹਿੰਦੇ ਇੱਥੇ ਸਟੇ ਕਰਾਂਗੇ। ਇਹਦਾ ਕੋਠੀ ਵਿੱਚੋਂ ਅੰਦਰ ਵੜੇ ਆ ਤੇ ਪਹਿਲਾਂ ਇੱਕ ਇੱਦਾਂ ਕੁਰਸੀਆਂ ਲੱਗੀਆਂ ਸੀਗੀਆਂ ਤੇ ਉੱਥੇ ਕੋਈ ਬੰਦਾ ਬੈਠਾ ਸੀਗਾ ਮੂਹਰੇ। ਪਹਿਲਾਂ ਸਾਨੂੰ ਇੱਦਾਂ ਜਾ ਕੇ ਬਹਿ ਗਏ ਮੂਹਰੇ, ਉਹ ਨਾਲ ਹੀ ਉਹ ਬੰਦਾ ਬਹਿ ਗਿਆ, ਤਿੰਨੇ ਜਣੇ ਤਾਂ ਲਾਈਨ 'ਚ ਬੈਠਾ। ਉਹਨੂੰ ਇੱਦਾਂ ਠਾਲ ਕੇ ਲੈ ਗਿਆ ਜਿਹੜਾ ਬੰਦਾ ਨਾਲ ਸੀਗਾ ਨਾ, ਮੁੰਡਾ ਜਿਹੜਾ ਆਇਆ, ਉਹਨੂੰ ਇੱਦਾਂ ਕਹਿੰਦੇ ਆਇਓ ਮਾੜਾ ਜਿਹਾ, ਉਹਨੂੰ ਠਾਲ ਕੇ ਪਿੱਛੇ ਲੈ ਗਏ ਤੇ ਸਾਨੂੰ ਕਹਿੰਦੇ ਵੀ ਤੁਸੀਂ ਆਹ ਨਾਲ ਦੇ ਕਮਰੇ 'ਚ ਚੱਲਿਓ, ਬਹਿ ਜਾਓ। ਅਸੀਂ ਉੱਠ ਕੇ ਜਦੋਂ ਨਾਲ ਦੇ ਕਮਰੇ 'ਚ, ਉੱਥੇ ਇੱਕ ਬੰਦਾ ਗੰਜਾ ਜਿਹਾ ਇੱਦਾਂ ਬੈਠਾ ਆ ਤੇ ਅਸੀਂ ਉਹ ਕਹਿੰਦੇ ਮੂਹਰੇ ਇੱਦਾਂ ਕਹਿੰਦੇ ਮੂਹਰੇ ਬਹਿ ਜਾਓ। ਅਸੀਂ ਜਾ ਕੇ ਮੂਹਰੇ ਬੈਠ ਗਏ ਤੇ ਨਾਲ ਹੀ ਉਹਨੇ ਪਿੱਛੋਂ ਪਿਸਟਲ ਕੱਢਿਆ, ਲਾਗੇ ਮੂਹਰੇ ਰੱਖਤਾ, ਕਹਿੰਦਾ ਕੋਆਪਰੇਟ ਕਰਨਾ ਪਊਗਾ, ਨਹੀਂ ਤਾਂ ਫਿਰ ਆਪਣੀ ਤੁਸੀਂ ਪੜ੍ਹਿਆ ਵਿਚਾਰ ਲੈ।
ਅੱਛਾ। ਉਹ ਬੰਦਾ ਹਿੰਦੀ ਬੋਲਦਾ, ਪੰਜਾਬੀ ਬੋਲਦਾ ਜਾਂ?
ਨਹੀਂ ਨਹੀਂ ਹਿੰਦੀ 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 ਬੋਲਦਾ ਸੀਗਾ ਤੇ ਕਹਿੰਦਾ ਕੋਆਪਰੇਟ ਕਰਨਾ ਪਊਗਾ, ਤੇ ਜੇ ਨਾ ਕੀਤਾ ਤਾਂ ਫਿਰ ਆਪਣਾ ਪੜ੍ਹਿਆ ਵਿਚਾਰ ਲਿਓ।
ਅੱਛਾ।
ਦੇਖ ਹੀ ਲਿਆ ਸਿਸਟਮ, ਮੈਂ ਆਪਣੇ ਉਹ ਮੁੰਡੇ ਵੱਲ ਦੇਖਾਂ, ਮੈਂ ਕਿਹਾ ਵੀ ਗੇਮ ਹੋ ਗਈ, ਪੈ ਗਈ ਇਹ।
ਉੱਥੇ ਕਿਡਨੈਪ ਹੋ ਗਏ ਤੁਸੀਂ?
ਬਸ ਹਾਂ, ਉੱਥੇ ਫਿਰ ਉਹ ਮਿੰਟੋ ਮਿੰਟ ਪਿੱਛੋਂ ਦੌੜੇ ਆਏ ਦੋ ਤਿੰਨ ਜਾਣੇ, ਉਹਨਾਂ ਨੇ ਆਣ ਕੇ ਪਿੱਛੋਂ ਦੀ ਬਾਹਾਂ ਫੜੀਆਂ, ਕੱਪੜੇ ਲਾਹਤੇ ਸਾਰੇ, ਮਤਲਬ ਅੰਡਰਵੇਅਰਾਂ 'ਚ ਰੱਖ ਦਿੱਤੇ, ਉਹਨੇ ਪਿੱਛੋਂ ਆਣ ਕੇ ਹੱਥ ਬੰਨ੍ਹ ਦਿੱਤੇ, ਹੱਥ ਬੰਨ੍ਹ ਕੇ ਤਾਂ ਸਿੱਟ ਦਿੱਤੇ।
ਅੱਛਾ। ਅੱਛਾ।
ਮੈਂ ਜਦੋਂ ਮਾੜੀ ਜੀ ਆਪਾਂ ਕੁਛ ਇੱਦਾਂ ਲੱਗੇ ਕਰਨ, ਉਹਨੂੰ ਪੁੱਛਿਆ ਆਪਣੇ ਨਾਲ ਦੇ ਨੂੰ, ਉਹਨੇ ਆਏ ਲੱਤਾਂ ਮਾਰਨ ਲੱਗ ਪਏ ਦੇ ਜਿੱਥੇ ਪੈਂਦੀ, ਮਤਲਬ ਉਹਨੇ ਮਤਲਬ ਉਹ ਕਹਿੰਦੇ ਬੋਲਣਾ ਵੀ ਇੱਕ ਦੂਜੇ ਦੇ ਵਿੱਚ ਗੱਲ ਨਹੀਂ ਕਰਨੀ, ਮਤਲਬ ਉਹਨੇ ਪੂਰਾ ਕੁੱਟਿਆ, ਉਹਨਾਂ ਕੁੱਟ ਕੱਟ ਕੇ ਸਿੱਟ ਕੇ ਤੇ ਫਿਰ ਬਾਅਦ ਚ ਕਰਕੇ ਤੇ ਚੱਲ ਗਏ।
ਅੱਛਾ।
ਜਦੋਂ ਫਿਰ ਐ ਨਾ ਔਨ the support ਉੱਥੇ ਉਤਰਨੀ ਫਲੈਟ ਵੀ ਕੈਨੇਡਾ ਦੇ ਵਿੱਚ ਟਾਈਮਿੰਗ ਘਰਦਿਆਂ ਨਾਲ ਸੀਗੀ ਹੋਈ ਉਹ ਗੱਲਬਾਤ, ਜਿਉਂ ਉੱਥੇ ਉਤਰਨੀ ਆ ਉਸ ਟਾਈਮਿੰਗ ਤੇ ਫਿਰ ਉਹਨਾਂ ਨੇ ਉਹ ਲੈ ਕੇ ਆ ਗਏ ਲੈਪਟਾਪ।
ਹੂੰ। ਹਾਂ। ਹੂੰ। ਅੱਛਾ।
ਕਹਿੰਦੇ ਵੀ ਹੁਣ ਕਹੋ ਘਰਦਿਆਂ ਨੂੰ ਵੀ ਅਸੀਂ ਪਹੁੰਚ ਗਏ ਹਾਂ।
ਅੱਛਾ।
ਵੀ ਅਸੀਂ ਉਹਨਾਂ ਕਹੀਏ ਵੀ ਕਿੱਥੇ ਪਹੁੰਚ ਗਏ, ਕਹਿਣੂਗਾ ਨਾ ਵੀ ਆਪਾਂ ਨਹੀਂ, ਕਹਿੰਦੇ ਕਹੋ, ਕਹਿਣਾ ਹੀ ਪੈਣਾ ਸੀ ਸੁਖਵਿੰਦਰ ਵੀਰੇ। ਉੱਥੇ ਕੀ ਕਰਦੇ, ਉੱਥੇ ਮਾਹੌਲ ਹੀ ਉਸ ਹਿਸਾਬ ਨਾਲ ਸੀਗਾ, ਉਹ ਮਾਰਦੇ ਕੁੱਟਦੇ ਉੱਥੇ ਨਾ ਸਾਰੇ ਕਮਰੇ ਬਣੇ ਹੋਏ ਸੀਗੇ, ਉੱਥੇ ਕੰਮ ਹੀ ਇਹ ਸੀਗਾ।
ਮਾਰਦੇ ਕੁੱਟਦੇ ਤਸ਼ੱਦਦ ਪੂਰਾ। ਅੱਛਾ।
ਉਦੋਂ ਕੋਈ ਬਹੁਤ ਇਹ ਇਹ ਜਿਹੜੀਆਂ ਚੱਲੀਆਂ ਹਨਾ ਇਦਾਂ ਦੀਆਂ, ਜਿਹੜੇ ਮਤਲਬ ਉਹ ਨੇਪਾਲ 'ਚ ਜਿਹੜੇ ਕਿਡਨੈਪਿੰਗ ਕਡਨੂਪਿੰਗ ਪਹਿਲਾਂ ਨੇਪਾਲ 'ਚੋਂ ਜੇ ਇੰਡੀਆ 'ਚੋਂ ਕਿਡਨੈਪਿੰਗ ਕਰਕੇ ਉੱਦਾਂ ਵੀ ਕਿਡਨੈਪ ਕਰਕੇ ਘਰਦਿਆਂ ਤੋਂ ਫਰੌਤੀਆਂ ਮੰਗਦੇ, ਉਹਨਾਂ ਨੇਪਾਲ ਦੇ ਵਿੱਚ ਬਹੁਤ ਗਰੋਹ ਚੱਲਦੇ ਸੀ।
ਹੂੰ ਹੂੰ।
ਹੁਣ ਤਾਂ ਚਲੋ ਪਤਾ ਨਹੀਂ, ਪਰ ਉਦੋਂ ਕਈ ਗੱਲਾਂ ਬਹੁਤ ਸੁਣਨ ਨੂੰ ਮਿਲੀਆਂ।
ਉੱਥੇ ਫਿਰ ਤੁਹਾਨੂੰ ਘਰਦਿਆਂ ਨਾਲ ਗੱਲ ਕੀਤੀ ਤੁਸੀਂ, ਕਹਿ ਤਾ ਸੀ ਵੀ ਕੈਨੇਡਾ ਪਹੁੰਚ ਗਏ?
ਘਰਦਿਆਂ ਨਾਲ ਗੱਲ ਕੀਤੀ, ਹਾਂ ਹਾਂ ਘਰਦਿਆਂ ਨਾਲ ਗੱਲ ਕੀਤੀ ਵੀ ਅਸੀਂ ਪਹੁੰਚ ਗਏ ਹਾਂ।
ਹੂੰ।
ਉਹਨਾਂ ਨੇ ਗੱਲ ਵੀ ਉਸ ਹਿਸਾਬ ਨਾਲ ਕੀਤੀ ਵੀ ਕੋਡ ਵਰਡ ਤਾਂ ਨਹੀਂ ਨਹੀਂ ਰੱਖਿਆ ਵੀ ਕੋਈ, ਵੀ ਕੋਡ ਵਰਡ ਦੇ ਵਿੱਚ ਤਾਂ ਨਹੀਂ ਇਹ ਨਹੀਂ ਗੱਲ ਕਰਦੇ, ਮਤਲਬ ਕੋਈ ਪਹਿਲਾਂ ਹੀ ਦੱਸਤਾ ਉਹ ਕਹਿੰਦੇ ਕੋਡ ਵਰਡ ਰੱਖਿਆ ਹੋਇਆ ਨਾ ਤੇ ਆਪਣਾ ਪੜ੍ਹਿਆ ਵਿਚਾਰ ਲਿਓ, ਜੋ ਸਾਫ਼ ਗੱਲ ਹੈਗੀ ਉਹੀ ਕਰਨੀ ਹੈ।
ਅੱਛਾ। ਹਾਂ। ਹੂੰ। ਅੱਛਾ।
ਉਹਨਾਂ ਨੂੰ ਇਹ ਵੀ ਦੱਸਿਆ ਵੀ ਅਸੀਂ ਪੰਦਰਾਂ ਦਿਨ ਦੀ ਟ੍ਰੇਨਿੰਗ ਲੱਗਣੀ ਹੈ, ਵੀ ਤੁਸੀਂ ਵੀ ਫੋਨ ਨਹੀਂ ਕਰਨਾ, ਵੀ ਪੰਦਰਾਂ ਦਿਨ ਕੰਪਨੀ ਨੇ ਵੀ ਵਰਕ ਪਰਮਿਟ ਦੀ ਸੀਗੀ ਹੈ ਨਾ, ਵੀ ਕੰਪਨੀ ਚੋਂ ਵਰਕ ਪਰਮਿਟ ਆ, ਪੱਕੀ ਸਿੱਧੀ ਫਲੈਟ ਆ, ਵੀ ਪੰਦਰਾਂ ਦਿਨ ਹੁਣ ਫੋਨ ਨਹੀਂ ਹੋਣਾ।
ਹੂੰ। ਅੱਛਾ। ਹੂੰ।
ਘਰਦਿਆਂ ਨੂੰ ਕਹਾ ਦਿੱਤਾ ਗਿਆ। ਉਹ ਜਦੋਂ ਗੱਲ ਕਰਦੇ ਸੀ ਸਾਨੂੰ ਲੱਗਦਾ ਵੀ ਖਰੇ ਪਹਿਲੀ ਲਾਸਟ ਕਾਲ ਹੀ ਆ, ਬਥੇਰਾ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਤਾਂ ਕਰੀਏ, ਪਰ ਹੁਣ ਗੱਲ ਕਿੱਦਾਂ ਕਰੀਏ ਨਾ।
ਹਾਂ। ਉਹਨਾਂ ਪੰਦਰਾਂ ਦਿਨਾਂ ਦੇ ਵਿੱਚ ਫਿਰ ਕੀ ਕੁਝ ਹੋਇਆ? ਉਹ ਉਹ ਕਿੱਦਾਂ ਤੁਸੀਂ ਕੱਟੇ ਫਿਰ ਪੰਦਰਾਂ ਦਿਨ?
ਪੰਦਰਾਂ ਦਿਨ ਸੁਖਵਿੰਦਰ ਵੀ ਬੜੇ ਉਹ ਜ਼ਿੰਦਗੀ ਦੇ ਨਾ ਇੱਕ ਮਤਲਬ ਕਹਿ ਦਈਏ ਵੀ ਕੋਈ ਆਸ ਨਹੀਂ ਸੀ ਬਚਣ ਦੀ, ਇਹ ਤਾਂ ਪਰਮਾਤਮਾ ਨੇ ਕੋਈ ਕਿਰਪਾ ਕੀਤੀ ਵੀ ਜਿਹਨੇ ਸੇਵਾ ਲੈਣੀ ਸੀ ਤੇ ਖਰੇ ਤਾਂ ਹੀ ਸਾਨੂੰ ਬਚਾ ਕੇ ਲੈਣ ਦਾ, ਨਹੀਂ ਤਾਂ ਕੋਈ ਆਸ ਆਪਾਂ ਤਾਂ ਆਸ ਛੱਡੀ ਸੀ ਵੀ ਅਸੀਂ ਕੋਈ ਆਸ ਹੈਗੀ ਆ।
ਹੂੰ। ਹੂੰ।
ਤੇ ਉੱਦਣ ਫਿਰ ਜਿਵੇਂ ਹੀ ਆਪਾਂ ਹੋਏ ਆ ਤੇ ਉਹ ਤੋਂ ਬਾਅਦ ਕਰਦੇ ਕਰਦੇ ਟਾਈਮ ਨਿਕਲਦਾ ਗਿਆ, ਇੱਕ ਦਿਨ ਗਿਆ, ਦੋ ਦਿਨ ਗਿਆ।
ਹੂੰ।
ਰੋਜ਼ ਰਾਤ ਨੂੰ ਨੀਂਦ ਦੀਆਂ ਗੋਲੀਆਂ ਦੇ ਦੇਣੀਆਂ ਉਹਨੇ, ਸਲਾ ਦੇਣੇ।
ਅੱਛਾ।
ਮੈਨੂੰ ਪਹਿਲਾਂ ਨੀਂਦ ਨਹੀਂ ਤਿੰਨ ਚਾਰ ਦਿਨ ਆਉਂਦੀ ਰਹੀ। ਮੈਂ ਮਤਲਬ ਤਿੰਨ ਚਾਰ ਦਿਨ ਬਾਅਦ ਵੀ ਜਿੱਦਾਂ ਨਾ ਤੀਜੇ ਚੌਥੇ ਦਿਨ ਇੱਕ ਗੱਡੀ ਸਟਾਰਟ ਹੋਈ ਰਾਤ ਨੂੰ ਗਿਆਰਾਂ ਬਾਰਾਂ ਵਜੇ, ਚੀਕਾਂ ਜਿਹੀਆਂ ਪਈਆਂ ਲਾ ਹਨਾ ਨਾਲ ਦੇ, ਤੇ ਨਾਲ ਬਾਅਦ 'ਚ ਪੰਜੀ ਕੁ ਮਿੰਟ ਗੱਡੀ ਸਟਾਰਟ ਹੋਈ ਤੇ ਬਾਹਰ ਲੈ ਗਿਆ।
ਹੂੰ। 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 ਅੱਛਾ।
ਮੈਂ ਆਪਣੇ ਸਵੇਰ ਨੂੰ ਉੱਠ ਕੇ ਮੁੰਡੇ ਨੂੰ ਦੱਸਿਆ, ਮੈਂ ਕਿਹਾ ਰਾਤ ਇੱਦਾਂ ਹੋਈ ਵੀ ਹਨਾ, ਵੀ ਇੱਦਾਂ ਮੈਨੂੰ ਰਾਤ ਨੂੰ ਹੋਈ ਆ ਵੀ ਇੱਦਾਂ ਇੱਦਾਂ, ਤੇ ਵੀ ਇਹ ਤਾਂ ਮੈਨੂੰ ਲੱਗਦਾ ਮੈਂ ਅਸੀਂ ਨਹੀਂ ਕਮਰੇ, ਕਿਉਂਕਿ ਜਦੋਂ ਇੱਦਾਂ ਕਮਰਾ ਸੀਗਾ ਨਾਲ ਇਹਦਾ ਬਾਥਰੂਮ ਵਾਸ਼ਰੂਮ ਸੀਗਾ, ਉਹ ਜੇ ਵਾਸ਼ਰੂਮ ਜਾਣਾ ਆ ਤੇ ਆਲੇ ਦੁਆਲੇ ਦੇਖਣ ਦੀ ਹਿੰਮਤ ਨਹੀਂ ਵੀ ਤੁਸੀਂ ਇੱਦਾਂ ਇੱਧਰ ਨੂੰ ਨਹੀਂ ਦੇਖਣਾ ਕਮਰਿਆਂ ਨੂੰ, ਤਾਂ ਕਮਰੇ ਬਣੇ ਹੋਏ ਸੀ, ਕਮਰਿਆਂ ਨੂੰ ਨਹੀਂ ਦੇਖਣਾ।
ਹੂੰ। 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 ਅੱਛਾ।
ਜਦੋਂ ਵਾਸ਼ਰੂਮ ਕਹਿਣਾ ਉਹਨੂੰ ਵਾਸ਼ਰੂਮ ਆਇਆ, ਉਹਨਾਂ ਨੇ ਪਹਿਲਾਂ ਦੇਖਣਾ ਕਲੀਅਰ, ਫਿਰ ਉਹ ਨਹੀਂ ਜਾਣ ਦੇਣਾ।
ਹੂੰ। ਹੂੰ।
ਉੱਥੇ ਨਾਲ ਦੇ ਕਮਰਿਆਂ 'ਚ ਵੀ ਬੰਦੇ ਸੀ ਨਾ, ਮੈਂ ਹੀ ਨਹੀਂ ਸੀ, ਨਾਲ ਦੇ ਕਮਰਿਆਂ 'ਚ ਹੋਰ ਵੀ ਇੱਦਾਂ ਬੰਦੇ ਸੀਗੇ ਉੱਥੇ ਕਿਡਨੈਪ ਕੀਤੇ।
ਅੱਛਾ। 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 ਕਿਡਨੈਪ ਕੀਤੇ ਹੋਏ।
ਬਸ ਆਹ ਸਕੀਮਾਂ ਗੇਮਾਂ ਉਦੋਂ ਪਾਉਂਦੇ ਸੀਗੇ।
ਅੱਛਾ, ਉਹ ਪੰਦਰਾਂ ਦਿਨ ਦੇ ਵਿੱਚ ਫਿਰ ਖਾਣ ਪੀਣ ਨੂੰ ਕੀ ਦਿੰਦੇ ਸੀਗੇ, ਕਿਸ ਕਿਸ ਤਰੀਕੇ ਨਾਲ ਰੱਖਿਆ ਤੁਹਾਨੂੰ?
ਪੰਦਰਾਂ ਹਾਂ ਖਾਣਾ ਪੀਣਾ ਉਹਨਾਂ ਦੇ ਆਪਣੇ ਹਿਸਾਬ ਨਾਲ, ਪਰ ਆਪਾਂ ਨੂੰ ਜਦੋਂ ਚੌਲ ਜਦੋਂ ਆਪਣੀ ਮਰਜ਼ੀ ਨਾਲ ਜੋ ਸਬਜ਼ੀ ਚੌਲ ਉਹ ਨਹੀਂ ਦੇਣਾ, ਫਿਰ ਰੋਟੀਆਂ ਜਦੋਂ ਦੇਖਿਆ ਵੀ ਚੌਲ ਨਹੀਂ ਖਾਂਦੇ ਫਿਰ ਰੋਟੀਆਂ ਦੇਣ ਲੱਗ ਪਏ, ਜਦੋਂ ਰੋਟੀ ਦੇ ਦੇਣੀ ਉਹਨੇ ਨਹੀਂ ਕੋਈ ਆਪ ਤਾਂ ਉਹ ਹੋਰ ਹੀ ਉਹ ਮਤਲਬ ਨਾਨ ਵੈਜ ਹੀ ਖਾਂਦੇ ਸੀਗੇ, ਤੇ ਆਪਾਂ ਉਹਨੂੰ ਉਹ ਸਬਜ਼ੀ ਸੁਬਜ਼ੀ ਜਿੱਦਾਂ ਚੌਲ ਚੂਲ ਬਣਾ ਕੇ ਦਿੰਦੇ ਸੀਗੇ।
ਹੂੰ। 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 ਹੂੰ ਹੂੰ ਅੱਛਾ।
ਤੇ ਬਸ ਉਹਨਾਂ ਦੇ ਜਿਹੜੇ ਉਹ ਜਿਹੜਾ ਬੰਦਾ ਸਾਡੇ ਤੇ ਲਾ ਆਇਆ ਸੀ ਨਾ, ਉਹਦੀਆਂ ਮੂੰਹ ਪੈਰ ਮੇਰਾ ਹਦਾ ਨੀਲ ਪਿਆ, ਉਹ ਪੂਰਾ ਕੁੱਟਿਆ, ਲਾਛਾਂ ਪਈਆਂ ਸਾਰੇ ਸਰੀਰ ਤੇ।
ਹੂੰ ਅੱਛਾ, ਜਿਹੜਾ ਤੁਹਾਨੂੰ ਵੀ ਉੱਥੇ ਰਾਖੀ ਕਰ ਰਿਹਾ?
ਜਿਹੜਾ ਹਾਂ ਜਿਹੜਾ ਸਾਡੇ ਤੇ ਉਹਨਾਂ ਨੇ ਰੱਖਿਆ ਸੀਗਾ, ਉਹ ਪੂਰਾ ਕੁੱਟਿਆ ਸੀ, ਜਿੱਦਾਂ ਮਤਲਬ ਕੁੱਟਮਾਰ ਗੈਂਗਾਂ ਗੈਂਗਵਾਰਾਂ ਨਾਲ ਹੋਈ ਹੋਈ ਇੱਦਾਂ ਹੋਈ ਹੋਈ ਸੀ।
ਹੂੰ ਹੂੰ
ਤੇ ਉਹ ਨਾ ਮੈਂ ਉਹ ਉਹ ਆਪਣੇ ਨਾਲ ਨਾ ਜਿੱਦਾਂ ਬਹੁਤ ਲਾਪਿਆ ਜਿਵੇਂ ਹਨਾ ਵੀ ਚਲੋ ਉਹਦੇ ਨਾਲ ਰਹਿਣਾ, ਗੱਲ ਕਰਨੀ।
ਹੂੰ ਹਮਦਰਦੀ। ਹੂੰ ਹੂੰ
ਤੇ ਉਹ ਉਹ ਮੈਨੂੰ ਇੱਕ ਗੱਲ ਜ਼ਰੂਰ ਕਰਦਾ, ਕਹਿੰਦਾ ਜਿੱਦਾਂ ਨਾ ਅਖੀਰਲੇ ਦਿਨਾਂ ਦੇ ਵਿੱਚ ਉਹਨੇ ਗੱਲ ਕੀਤੀ, ਕਹਿੰਦਾ ਜੋ ਅਸੀਂ ਸੋਚ ਰਹੇ ਹਾਂ ਨਾ ਹੋ ਨਹੀਂ ਰਿਹਾ ਤੁਹਾਡੇ ਨਾਲ, ਜੋ ਅਸੀਂ ਸੋਚਦੇ ਪਏ ਤੁਹਾਡਾ ਉਲਟ ਹੋ ਰਿਹਾ।
ਹੂੰ ਅੱਛਾ।
ਵੀ ਮਤਲਬ ਅਸੀਂ ਕੀ ਪਤਾ ਸ਼ਾਇਦ ਉਹਨਾਂ ਦੇ ਮਾਰਨ ਦਾ ਪਲਾਨ ਸੀ।
ਅੱਛਾ।
ਉਹ ਆਪ ਦੱਸਦਾ ਸੀ, ਕਹਿੰਦਾ ਇੱਥੇ ਸਾਰਾ ਜੰਗਲ ਹੀ ਜੰਗਲ ਆ, ਕਹਿੰਦਾ ਅਸੀਂ ਪੰਜ ਸੱਤ ਫੁੱਟ ਟੋਆ ਪੱਟੀ ਦਾ, ਲੂਣ ਪਾ ਕੇ ਕਹਿੰਦਾ ਗਾਂਹ ਕਰੀਦਾ ਬੰਦਾ, ਕਹਿੰਦਾ ਇੱਥੇ ਬੰਦਾ ਕੋਈ ਹੈ ਨਹੀਂ, ਕਹਿੰਦਾ ਜੰਗਲ ਹੀ ਤਾਂ ਹੈਗਾ, ਇੱਥੇ ਕਿਹੜਾ ਕੋਈ ਪੁੱਛਦਾ।
ਹੂੰ ਹੂੰ
ਤੇ ਆਪਾਂ ਸਾਡੇ ਘਰ ਦੇ ਕਰ ਵੀ ਕੁਝ ਨਹੀਂ ਸੀ ਸਕਦੇ, ਪਿੱਛੇ ਕੋਈ ਹੈ ਹੀ ਕੁਝ ਨਹੀਂ ਸੀ।
ਹੂੰ
ਮੁਕੇਰੀਆਂ ਵਾਲਾ ਏਜੰਟ ਸੀ, ਇਹਨੂੰ ਚੱਕ ਲਿਆ ਜਦੋਂ ਪਿੱਛੋਂ, ਇਹ ਵੀ ਤੁਹਾਨੂੰ ਦੱਸੂਗਾ ਕਹਿੰਦਾ ਇਹਨੂੰ ਚੱਕ ਲਿਆ, ਸਾਰਾ ਸਿਸਟਮ ਹੋ ਗਿਆ, ਨਿਕਲਿਆ ਕੁਝ ਨਹੀਂ ਗਾ।
ਹੂੰ ਉੱਥੋਂ ਤੁਸੀਂ ਪੰਦਰਾਂ ਦਿਨ ਬਾਅਦ ਫਿਰ ਛੁੱਟੇ ਕਿਵੇਂ ਕਿਵੇਂ ਤੁਸੀਂ ਜਾਨ ਛੁਡਾਈ ਉੱਥੋਂ?
ਛੁੱਟੇ ਇੱਦਾਂ ਸੁਖਵਿੰਦਰ ਵੀਰ ਜੀ, ਦਿਨ ਪੰਦਰਾਂ ਨਹੀਂ, ਤਿੰਨ ਅਠਾਰਾਂ ਕੁ ਦੇ ਲਗਭਗ ਇਹ ਹੋ ਗਏ, ਉੱਨੀ ਕਿਵੇਂ ਦਿਨ ਅਸੀਂ ਉੱਥੋਂ ਤੁਰ ਪਏ ਆ।
ਹੂੰ
ਜਦੋਂ ਨਾ ਦਸ ਕੁ ਦਿਨ ਹੋਏ ਆ, ਦਸ ਕੁ ਦਿਨ ਬਾਅਦ ਦੋ ਮੁੰਡੇ ਹੋਰ ਆ ਗਏ, ਦੋ ਮੁੰਡੇ ਹੋਰ ਆ ਗਏ ਤੇ ਉਹਨਾਂ ਨੂੰ ਇੱਦਾਂ ਲਿਆ ਕੇ ਅੰਦਰ ਸਿੱਟਿਆ ਸਾਡੇ ਕੋਲ।
ਅੱਛਾ। ਹੂੰ ਹੂੰ
ਤੇ ਸਿੱਟਿਆ ਤੇ ਉਹਨਾਂ ਵਿੱਚ ਇੱਕ ਤਾਂ ਮੁੰਡਾ ਸੀਗਾ ਅਠਾਰਾਂ ਉੱਨੀ ਸਾਲਾਂ ਦਾ, ਇੱਕ ਮੁੰਡਾ ਚਲੋ ਪੱਚੀ ਛੱਬੀ ਸਤਾਈ ਸਾਲ ਉਮਰ ਸੀ।
ਹੂੰ
ਉਹ ਜਿਹੜੀ ਛੱਬੀ ਸਤਾਈ ਸਾਲ ਉਮਰ, ਦੋਨੇ ਹਰਿਆਣੇ ਦੇ ਸੀਗੇ।
ਅੱਛਾ।
ਮੈਂ ਪਹਿਲਾਂ ਥਲੀ ਨਾਲ ਵੀਰ ਨਾਲ ਪੋਡਕਾਸਟ ਕੀਤਾ, ਉੱਥੇ ਕੁਦਰਤੀ ਗੱਲ ਇਹ ਡੌਂਕੀ ਦੀ ਚੱਲ ਪਈ ਨਾ ਵੀ ਕੀ ਕਰਦੇ ਹੋ ਤੁਸੀਂ ਹਨਾ, ਤੇ ਉੱਥੇ ਉਹ ਪੋਡਕਾਸਟ ਸੁਣ ਕੇ ਦੇਖ ਸੁਖਵਿੰਦਰ ਵੀਰੇ ਉਹਨੇ ਮੈਨੂੰ ਫੋਨ ਮਾਰਿਆ, ਸਾਡਾ ਕੋਈ ਲਿੰਕ ਨਹੀਂ ਸੀ, ਉਹਨੇ ਪੋਡਕਾਸਟ ਸੁਣ ਕੇ ਫੋਨ ਮਾਰਿਆ ਬੰਦੇ ਨਾਲ।
ਹੂੰ ਉਹੀ ਬੰਦਾ ਤੁਹਾਡੇ ਨਾਲ ਸੀਗਾ ਉਹੀ?
ਹਾਂ ਹਾਂ, ਮੇਰਾ ਬੜਾ ਇੱਕ ਨਾ ਉਹ ਯਾਰ ਅਸੀਂ ਇਕੱਠੇ ਰਹੇ, ਉਹ ਅੱਠ ਦਿਨ ਸਾਡੇ ਨਾਲ ਰਹੇ ਉੱਥੇ, ਅਸੀਂ ਇੱਕੋ ਹੀ ਕਮਰੇ 'ਚ ਅੱਠ ਦਿਨ ਰਹੇ ਹਾਂ।
ਹੂੰ ਹੂੰ ਹੂੰ
ਤੇ ਉਹ ਕਿਉਂਕਿ ਉਹ ਜਿਹੜਾ ਤਾਂ ਮੁੰਡਾ ਸੋਲਾਂ ਸਤਾਰਾਂ ਸਾਲ, ਉਹਦੇ ਘਰ ਦੇ ਕਹਿੰਦੇ ਜਾ ਹਨਾ, ਉਹ ਕੋਈ ਘੱਟ ਉਮਰ ਸੀਗੀ, ਘੁੰਮਦਾ ਫਿਰਦਾ ਸੀ, ਕੋਈ ਝਗੜੇ ਝੁਗੜੇ ਕਹਿੰਦਾ ਮੈਂ ਕਰਦਾ ਸੀਗਾ, ਘਰਦਿਆਂ ਨੇ ਏਜੰਟ ਦੇ ਪਿੱਛੇ ਪੈ ਕੇ, ਉਹ ਜਿਹੜਾ ਏਜੰਟ ਸੀਗਾ ਜਿਹੜਾ ਸਾਡਾ ਮੁਕੇਰੀਆਂ ਵਾਲਾ, ਉਹਦਾ ਸਖਾ ਭਤੀਜਾ ਸੀਗਾ ਉਹ ਜਿਹੜਾ ਦੂਜਾ ਜਿਹੜਾ ਛੱਬੀ ਸਤਾਈ ਸਾਲ ਉਹਦਾ ਗਾਂਹ ਉਹ ਜਾਣ ਪਛਾਣ ਸੀਗੇ।
ਹੂੰ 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 ਅੱਛਾ ਜੀ, ਹੂੰ
ਉਹਨੇ ਆਪਣਾ ਏਜੰਟ ਨੇ ਮੁਕੇਰੀਆਂ ਵਾਲਾ ਐਡਾ ਬੇਵਕੂਫ ਬੰਦਾ, ਇਹਨੇ ਗਾਂਹ ਉਹਨੂੰ ਵੀ ਭੇਜ ਦਿੱਤਾ, ਆਪਣੇ ਭਤੀਜਾ ਵੀ ਭੇਜ ਦਿੱਤਾ, ਇਹਨੇ ਗਾਂਹ ਪਤਾ ਹੀ ਨਹੀਂ ਕਰਵਾਇਆ। ਅਸੀਂ ਤਾਂ ਚਲੋ ਇੰਨੀਆਂ ਗੱਲਾਂ 'ਚ ਭਰੋਸੇ 'ਚ ਆ ਗਏ, ਚਲੋ ਬੇਵਕੂਫ ਤਾਂ ਸਾਰੇ ਅਸੀਂ ਵੀ ਬਣੇ ਵਿੱਚ, ਪਰ ਚਲੋ ਉਦੋਂ ਇੰਨੀ ਸਮਝ ਨਹੀਂ ਸੀ ਦੌੜਨ ਦੀ ਹਨਾ, ਦੌੜ ਦੇ ਵਿੱਚ ਉਹ ਜਿਹੜਾ ਬੰਦਾ ਉਹਨੇ ਬੰਦਾ ਉਹਨੇ ਗਾਂਹ ਆਪਣਾ ਸਖਾ ਭਤੀਜਾ ਹੀ ਭੇਜਤਾ।
ਅੱਛਾ। ਹਾਂ ਅੱਛਾ।
ਹਾਂ ਵੀ ਮਤਲਬ ਭਤੀਜਾ ਭਾਣਜਾ ਕੁਛ ਇੱਦਾਂ ਸੀਗਾ, ਉਹਨੇ ਗਾਂਹ ਭੇਜਤਾ।
ਕੋਈ ਫਰਕ ਨਹੀਂ ਰੱਖਿਆ ਉਹਨੇ ਵੀ ਪੈਸੇ ਦੇ ਲਾਲਚ ਵਿੱਚ।
ਹਾਂ ਉਹ ਹਾਂ ਉਹਨੇ ਦੇਖਿਆ ਪਹੁੰਚ ਗਿਆ ਕੈਨੇਡਾ, ਉਹਨੂੰ ਵੀ ਕਾਲ ਕਰਾਤੀ, ਉਹ ਉਹ ਗਾਂਹ ਉਹਨਾਂ ਨਾਲ ਲਿੰਕ ਸੀਗਾ ਜਿਹੜੇ ਸਾਨੂੰ ਦਿੱਲੀ ਮਿਲੇ, ਦਿੱਲੀ ਵਾਲਿਆਂ ਦੇ ਗਾਂਹ ਉਹ ਲਿੰਕ ਸੀ।
ਹੂੰ ਹੂੰ
ਕੋਈ ਪੈਸੇ ਜਿਹੜੇ ਗਏ ਬਾਈ ਚੈਨਲ ਗਏ ਆ, ਸਾਡੇ ਘਰਦਿਆਂ ਨੇ ਪੇਮੈਂਟਾਂ ਦਿੱਤੀਆਂ ਇਹਨਾਂ ਨੂੰ, ਪੰਦਰਾਂ ਪੰਦਰਾਂ ਲੱਖ 'ਚ ਗੱਲ ਹੋਈ ਸੀ, ਪੰਦਰਾਂ ਪੰਦਰਾਂ ਲੱਖ ਰੁਪਏ ਇਹਨੂੰ ਦੇ ਦਿੱਤੇ, ਇਹ ਪੇਮੈਂਟ ਗਈ ਉੱਥੇ ਦਿੱਲੀ, ਠੀਕ ਆ, ਦਿੱਲੀ ਏਜੰਟ ਕੋਲ, ਦਿੱਲੀ ਉਹ ਤੋਂ ਪੇਮੈਂਟ ਉੱਥੇ ਪਹੁੰਚੀ ਹੈ।
ਅੱਛਾ। ਹੂੰ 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 ਅੱਛਾ ਜੀ।
ਮਤਲਬ ਜੇ ਸਮਝ ਲਓ ਚਾਰ ਲੱਖ ਇਹਨੇ ਰੱਖਿਆ ਹੋਊ ਤੇ ਦੋ ਚਾਰ ਲੱਖ ਉਹ ਨਹੀਂ ਰੱਖਿਆ ਹੋਊ, ਤਾਂ ਉਹਨਾਂ ਨੂੰ ਪੰਜ ਲੱਖ ਪਹੁੰਚਿਆ ਹੋਊਗਾ ਉੱਥੇ।
ਹੂੰ
ਆਹ ਸਿਸਟਮ ਹੋਇਆ।
ਹੂੰ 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 ਹੂੰ
ਫਿਰ ਜਦੋਂ ਪਰ ਬੰਦੇ ਦੇ ਹਿਸਾਬ ਨਾਲ ਅਪਾਇੰਟਮੈਂਟ ਪਾਉਂਦੇ, ਉਹ ਜਿਹੜਾ ਬੰਦਾ ਜੇ ਦੋ ਆਏ ਉਹਨਾਂ ਵਿੱਚੋਂ ਇੱਕ ਤਾਂ ਜਿਹੜਾ ਸੋਲਾਂ ਸਤਾਰਾਂ ਸਾਲ, ਉਹ ਜਦੋਂ ਕਿਹਾ ਨਾ ਕਰ ਫੋਨ, ਉਹ ਕਹਿੰਦਾ ਮੈਂ ਪਹੁੰਚਿਆ ਨਹੀਂ, ਮੈਂ ਕੋ ਫੋਨ ਕਰਾਂ।
ਹੂੰ। ਅੱਛਾ।
ਉਹਦੀਆਂ ਪਸਲੀਆਂ ਤੋੜ ਦਿੱਤੀਆਂ ਮਾਰ ਮਾਰ। ਫੋਨ ਤਾਂ ਕਰਾ ਲਿਆ ਉਹਨੇ, ਪਰ ਇੱਕ ਵਾਰੀ ਪਸਲੀਆਂ ਤੋੜ ਦਿੱਤੀਆਂ।
ਅੱਛਾ।
ਵੀ ਮਤਲਬ ਬੱਚਾ ਸੀਗਾ, ਉਹਨੂੰ ਨਹੀਂ ਸੀਗਾ, ਚਲੋ ਅਸੀਂ ਉਹ ਤੋਂ ਵੱਡੇ ਸੀਗੇ, ਅਸੀਂ ਸਮਝ ਗਏ ਵੀ ਫੋਨ ਤਾਂ ਨਹੀਂ ਕਰਾਉਣਾ ਹੀ ਕਰਾਉਣਾ ਹੈ ਚਾਹੇ, ਕਿਉਂਕਿ ਅਸੀਂ ਹੱਥ ਵੱਸ ਹੀ ਉਹਨਾਂ ਦੇ ਆ, ਕਰ ਕੁਛ ਨਹੀਂ ਸਕਦੇ, ਚਾਹੇ ਜਿੱਦਾਂ ਮਰਜ਼ੀ ਕਰਾ ਕੇ ਕਰਾਉਣ ਕਰਾ ਸਕਦੇ, ਉਹਨੇ ਕਰਾਉਣਾ ਹੀ ਕਰਾਉਣਾ।
ਤੇ ਫਿਰ ਕਿਵੇਂ ਅੱਠ ਦਿਨ ਬਾਅਦ ਤੁਸੀਂ ਦੱਸ ਰਹੇ ਸੀ?
ਅੱਠ ਦਿਨ ਬਾਅਦ ਫਿਰ ਦੇਖ ਸੁਖਵਿੰਦਰ ਵੀਰੇ, ਫਿਰ ਉਹਦੇ ਵਿਚਾਰੇ ਦੇ ਮੂੰਹ ਜਾਂ ਸਿੱਟ ਕੇ ਕਹਿੰਦੇ ਮੂੰਹ ਮਲੀ ਜਾਓ ਹਨਾ, ਮੂੰਹ ਮਲਦੇ ਰਹੇ ਉਹਦੇ ਵਿਚਾਰੇ ਦੇ ਕਰਦੇ।
ਹੂੰ।
ਫਿਰ ਅਠਾਰ੍ਹਵੇਂ ਇੱਕ ਦਿਨ ਨਾ ਸਾਨੂੰ ਨਹੀਂ ਨਹੀਂ ਕੋਈ ਅਲੱਗ ਦਵਾਈ ਦਿੱਤੀ ਰਾਤ ਨੂੰ, ਜਿਵੇਂ ਉੱਦਣ ਸਾਨੂੰ ਪਤਾ ਲੱਗ ਗਿਆ ਵੀ ਕੁਛ ਨਾ ਕੁਛ ਕਰਨਗੇ ਵੀ ਜਾਂ ਤਾਂ ਇਹ ਹਨਾ।
ਅੱਛਾ। ਅੱਛਾ।
ਸਵੇਰੇ ਤੜਕੇ ਤੜਕੇ ਜਿਵੇਂ ਛੇ ਸੱਤ ਵਜੇ ਦਿਨ ਚੜ੍ਹਦਾ ਪਿਆ ਸੀ, ਉਸੇ ਟਾਈਮ ਉਹਨੂੰ ਉਠਾ ਲਿਆ, ਗੱਡੀ 'ਚ ਵਾੜੇ ਆ। ਪਰ ਇੰਨਾ ਸਾਨੂੰ ਨਹੀਂ ਪਤਾ ਵੀ ਅਸੀਂ ਇੱਦਾਂ ਸੋਚੀ ਜਦੋਂ ਉੱਠੇ ਯਾਰ ਆਏ ਕਿੱਦਾਂ ਹਨਾ, ਇੱਥੇ ਕਿੱਦਾਂ, ਮਤਲਬ ਉਹ ਮਾਈਂਡ ਵਾਸ਼ ਜਿਹਾ ਕੀਤਾ ਉਹਨੇ ਦਵਾਈ ਦਿੱਤੀ।
ਹੂੰ ਹੂੰ
ਫਿਰ ਇਹਦਾ ਬਾਹਰ ਰੋਡ ਤੇ ਲੈ ਗਿਆ, ਰੋਡ ਤੇ ਇੱਕ ਬੱਸ ਆਉਂਦੀ ਆ ਬਿਲਕੁਲ ਖਾਲੀ ਬੱਸ, ਉਹਦੇ ਵਿੱਚ ਬਿਠਾਲ ਦਿੱਤਾ ਜਾਂਦਾ, ਉੱਥੋਂ ਬੱਸ ਤੁਰ ਪੈਂਦੀ, ਬੱਸ ਤੁਰ ਪੈਂਦੀ, ਲੈ ਕੇ ਸਾਨੂੰ ਬਿਠਾਲ ਦਿੱਤਾ, ਚਾਰੇ ਜਾਣੇ ਆਪਾਂ ਹੋ ਗਏ।
ਹੂੰ ਹੂੰ। ਅੱਛਾ। ਹੂੰ।
ਉਹਨੇ ਕੰਡਕਟਰ ਨਾਲ ਗੱਲ ਕੀਤੀ, ਫੜ ਫੜ ਕੇ ਬਿਠਾਲੇ ਸਾਨੂੰ ਨਾ, ਤੁਰ ਨਹੀਂ ਸੀ ਹੁੰਦਾ ਹਾਂ ਨਸ਼ੇ ਦੇ ਵਿੱਚ।
ਨਸ਼ੇ ਦੇ ਵਿੱਚ ਸੀਗੇ ਇਹ।
ਅੰਦਰ ਜਦੋਂ ਵਾੜ ਦਿੱਤਾ, ਅੰਦਰ ਜਾ ਕੇ ਸੌਂ ਗਏ।
ਹੂੰ
ਉਹ ਬੱਸ ਚੱਲੀ ਯਾਰ, ਉਹ ਜਦੋਂ ਜਾ ਕੇ ਨਾ ਦਿਨ ਚੜ੍ਹਿਆ, ਇੰਨਾ ਪਤਾ ਧੁੱਪ ਧੁੱਪ ਚੜ੍ਹ ਗਈ, ਗਰਮੀ ਹੋ ਗਈ, ਬੱਸ ਰੁਕੀ ਹੋਈ ਸੀ।
ਹੂੰ
ਅਸੀਂ ਜਦੋਂ ਬੱਸ ਰੁਕੀ ਆਪਾਂ ਵਿੱਚੋਂ ਮੈਨੂੰ ਜਾਗ ਆਈ ਇਕੱਲੇ ਨੂੰ, ਮੈਂ ਉੱਠ ਕੇ ਦੇਖਿਆ ਤੇ ਜਾਮ ਲੱਗਾ ਆ। ਮੈਂ ਫਿਰ ਬਾਕੀਆਂ ਇਹਨਾਂ ਨੂੰ ਉਠਾ ਲਿਆ, ਵਿੱਚੋਂ ਉੱਠੇ, ਇੱਕ ਤਾਂ ਕਹੀ ਜਾਵੇ ਅਸੀਂ ਆਏ ਕਿੱਥੇ ਆ, ਕਿੱਥੋਂ ਆਏ ਆ।
ਹੂੰ।
ਮੈਂ ਕਿਹਾ ਮੈਨੂੰ ਮਾੜੇ ਮਾੜੇ ਜਦੋਂ ਸਾਰਿਆਂ ਨੂੰ ਸਾਨੂੰ ਆਈ ਯਾਦ ਵੀ ਯਾਰ ਇਹ ਤਾਂ ਹਨਾ ਇੱਦਾਂ। ਫਿਰ ਇਹ ਵਿੱਚੋਂ ਨਿਕਲੇ, ਲਾਈਨ ਤੋਂ ਤੁਰੇ ਤੁਰੇ ਗਏ, ਫਿਰ ਇੱਕ ਟਰੱਕ ਵਾਲਾ ਮਿਲਿਆ ਸਾਨੂੰ, ਫਿਰ ਉਹ ਟਰੱਕ 'ਚ ਵੜੇ ਅਸੀਂ।
ਅੱਛਾ, ਬੱਸ ਦੇ ਵਿੱਚ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਤੁਹਾਨੂੰ?
ਨਹੀਂ ਨਹੀਂ ਬੱਸ 'ਚ ਹੈ ਹੀ ਕੁਛ ਨਹੀਂ ਉਸ ਟਾਈਮ, ਅਸੀਂ ਸੁੱਤੇ ਪਏ ਸੀ। ਉਹ ਕੀ ਜਾਮ ਲੱਗ ਗਿਆ, ਉਹ ਵਿੱਚੋਂ ਬੱਸ ਦੇ ਨਿਕਲ ਗਏ, ਉਹ ਜਾਮ ਲੱਗ ਗਿਆ, ਕੋਈ ਨਾ ਐਕਸੀਡੈਂਟ ਹੋ ਗਿਆ ਤੇ ਉੱਥੇ ਕੋਈ ਕੋਈ ਜਦੋਂ ਐਕਸੀਡੈਂਟ ਹੋ ਗਿਆ ਤਾਂ ਦੂਜੀ ਧਿਰ ਨੇ ਉਹਦੀ ਬਾਂਹ ਵੱਢ ਦਿੱਤੀ ਜਾਂ ਕੋਈ ਉਹ ਵੱਢ ਬਣਾਂਗਾ ਹੋ ਗਿਆ, ਤੇ ਉਹਨਾਂ ਨੇ ਉੱਥੇ ਜਾਮ ਲਾਤਾ, ਦੂਜੀ ਪਾਰਟੀ ਨੇ ਉਹਨੂੰ ਉੱਥੇ ਜਾਮ ਲੱਗ ਗਿਆ ਤੇ ਉਹ ਉੱਥੇ ਜਾਮ 'ਚ ਬੱਸ ਰੁਕੀ।
ਅੱਛਾ। ਹੂੰ ਹੂੰ। ਅੱਛਾ, ਠੀਕ ਹੈ। ਅੱਛਾ, ਉਹ ਉਤਰ ਗਏ, ਤੁਸੀਂ ਪਿੱਛੋਂ ਉੱਠ ਕੇ ਬੱਸ ਤੋਂ ਨਿਕਲ ਗਏ।
ਹਾਂ, ਪਿੱਛੋਂ ਅਸੀਂ ਉੱਠ ਕੇ ਤੇ ਆਪਾਂ ਟਰੱਕ 'ਚ ਚਲੇ ਗਏ।
ਅੱਛਾ।
ਫਿਰ ਟਰੱਕ ਵਾਲੇ ਨੇ ਜਿਵੇਂ ਮਦਦ ਕੀਤੀ, ਅੰਦਰੋਂ ਫਿਰ ਅੰਦਰੋਂ ਜਾ ਕੇ ਫੋਨ ਕੀਤਾ ਇੱਕ ਫਿਰ ਇੱਥੇ ਘਰ ਨੂੰ ਵੀ, ਫਿਰ ਦੱਸਿਆ ਵੀ ਅਸੀਂ ਤਾਂ ਇੱਥੇ ਫਸੇ ਆ, ਵੀ ਇੰਨੇ ਦਿਨ ਹੋ ਗਏ, ਵੀ ਤਾਂ ਨਿਕਲ ਪਏ।
ਅੱਛਾ।
ਵੀ ਉਦੋਂ ਘਰ ਦੇ ਕਹਿੰਦੇ ਵੀ ਤੂੰ ਚਲੋ ਇੱਥੋਂ ਨਿਕਲੋ ਜਿੱਦਾਂ ਮਰਜ਼ੀ ਕਰਕੇ।
ਹੂੰ।
ਫਿਰ ਉੱਥੋਂ ਟਰੱਕ 'ਚੋਂ ਬੈਠੇ ਆ, ਫਿਰ ਉਹਨੂੰ ਚੱਕਿਆ, ਇਹਨੂੰ ਏਜੰਟ ਨੂੰ ਚੱਕਿਆ, ਏਜੰਟ ਨੂੰ ਵੀ ਚੱਕ ਲਿਆ ਉਦੋਂ ਘਰਦਿਆਂ ਨੇ ਪਿੱਛੋਂ।
ਅੱਛਾ। ਹੂੰ।
ਫਿਰ ਇਹ ਬਾਈ ਰੋਡ ਇਹ ਨਿਕਲ ਪਏ, ਇੱਥੋਂ ਗੱਡੀਆਂ ਲੱਗੇ ਵੀ ਤੁਰ ਪਏ ਫਿਰ, ਤੇ ਅਸੀਂ ਵੀ ਉੱਥੋਂ ਫਿਰ ਨਿਕਲ ਪਏ ਅਸੀਂ।
ਅੱਛਾ।
ਫਿਰ ਉਹਨੂੰ ਟਰੱਕ ਵਾਲੇ ਨੂੰ ਕਿਹਾ ਵੀ ਸਾਨੂੰ ਕਿਸ ਤਰ੍ਹਾਂ, ਉਹਨੂੰ ਸਾਰੀ ਪ੍ਰੋਬਲਮ ਦੱਸੀ।
ਹੂੰ ਹੂੰ
ਉਹ ਕਹਿੰਦਾ ਕੋਈ ਗੱਲ ਨਹੀਂ ਹੈ ਨਾ, ਵੀ ਤੁਹਾਨੂੰ ਮੈਂ ਉੱਥੇ ਏਅਰਪੋਰਟ ਮਤਲਬ ਗੋਰਖਪੁਰ ਸਟੇਸ਼ਨ 'ਤੇ ਪਹੁੰਚਣਾ ਸੀਗਾ, ਤੇ ਆਪਾਂ ਵੀ ਪਹਿਲਾਂ ਉਹ ਉੱਥੋਂ ਤਕਰੀਬਨ ਮੈਨੂੰ ਲੱਗਦਾ ਵੀ ਅੱਠ ਦਾ ਦਸ ਘੰਟੇ ਤੋਂ ਉੱਪਰ ਸਫ਼ਰ ਸਾਡਾ ਸਿੱਖਾ ਬਾਰਡਰ ਤੋਂ ਪਾਰ ਹੋ ਕੇ ਗੋਰਖਪੁਰ ਸਟੇਸ਼ਨ ਤੇ ਜਾਣ ਦਾ।
ਹੂੰ। ਅੱਛਾ। ਜੀ।
ਉਹ ਫਿਰ ਟਰੱਕ ਵਾਲੇ ਨੇ ਫਿਰ ਕਿਤੇ ਜੀਪ 'ਚ ਪਾਇਆ ਸਾਨੂੰ, ਜੀਪ ਵਾਲਾ ਲੈ ਕੇ ਗਿਆ।
ਅੱਛਾ।
ਫਿਰ ਇੱਦਾਂ ਮਤਲਬ ਇੱਕ ਬੱਸ ਬਦਲੀ, ਫਿਰ ਜੀਪ ਬਦਲੀ, ਬੱਸ ਬਦਲੀ, ਬੱਸੇ ਬਦਲੀ, ਫਿਰ ਨੇਪਾਲ ਦੇ ਬਾਰਡਰ 'ਤੇ ਆਏ, ਬਾਰਡਰ ਕ੍ਰੋਸ ਕੀਤਾ, ਫਿਰ ਫਿਰ ਗੋਰਖਪੁਰ ਸਟੇਸ਼ਨ 'ਤੇ ਆਏ।
ਹੂੰ।
ਫਿਰ ਉੱਥੋਂ ਟਿਕਟਾਂ ਦੀ ਸਾਨੂੰ ਕਿਵੇਂ ਸੁਖਵਿੰਦਰ ਵੀਰੇ ਕਰਕੇ ਇੱਕ ਸਾਨੂੰ ਉੱਥੇ ਆਪਣੇ ਸਾਡੇ ਭਈਏ ਕੰਮ ਕਰਕੇ ਗਏ, ਉਹ ਮਿਲੇ ਪਏ।
ਅੱਛਾ।
ਹਾਂ, ਉਹਦੀ ਕੁਦਰਤ ਕਿੱਦਾਂ ਪਰਮਾਤਮਾ ਕਿੱਥੇ ਮਿਲਾਉਂਦੀ ਆ।
ਹਾਂ।
ਉਹ ਕੁਦਰਤੀ ਉਹਨੇ ਸਾਨੂੰ ਇੱਦਾਂ ਦੇਖ ਲਿਆ ਉੱਥੇ, ਉਹ ਦੂਰੋਂ ਦਾ ਉੜ ਕੇ ਆਇਆ ਉਹ ਮਨਜੋਤ ਬਾਈ, ਮਨਜੋਤ ਬਾਈ ਦਾ ਸਾਨੂੰ ਲੱਗਾ ਉਹ ਫੇਰ ਆ ਗਏ ਹਨਾ, ਸਾਨੂੰ ਹੁਣ ਯਾਦ ਹੀ ਨਹੀਂ, ਅਸੀਂ ਦੌੜ ਪਏ ਛੱਡ ਛੁੱਟ ਕੇ।
ਹੂੰ। ਹੂੰ।
ਉਹ ਫਿਰ ਬਾਅਦ ਦੇ ਵਿੱਚ ਉਹਨੇ ਲਾਗੇ ਜਾ ਕੇ ਸਾਨੂੰ ਫੜਿਆ, ਆਪ ਕਿੱਧਰ ਇੱਧਰ?
ਹੂੰ।
ਮੈਂ ਕਿਹਾ ਵੀ ਇੱਦਾਂ ਸਾਨਾ ਦਾ ਇੱਦਾਂ, ਪਹਿਲਾਂ ਅਸੀਂ ਪਛਾਣੀਏ ਨਾ।
ਹੂੰ।
ਫਿਰ ਉਹਨਾਂ ਨਾਲ ਦੇ ਨੂੰ ਪੁੱਛਣਾ, ਇਹ ਹਰਿੰਦਰ ਬਾਈ ਮੈਂ ਆਪਕੇ ਮਨਜੋਤ ਬਾਈ ਨੇ ਭੇਜਾ ਥਾ ਆਪਕੇ ਗੰਨੇ ਛਿੱਲਣ ਨੂੰ ਇੱਦਾਂ।
ਹਾਂ।
ਫਿਰ ਮਾੜਾ ਜਿਹਾ ਦਿਮਾਗ 'ਚ ਆਈ ਹੈ ਨਾ, ਬੈਠੇ ਫਿਰ ਗੱਲ ਉਹਨੇ ਫਿਰ ਫੋਨ ਉਹਨੂੰ ਜਦੋਂ ਆਪਾਂ ਦੱਸੀ ਇੱਦਾਂ ਹੋਈ, ਉਹ ਤਾਂ ਹੋ ਗਿਆ ਭੁਰਨ ਭੁਰਨ ਇਕੱਠੇ ਉੱਥੇ ਸਾਰੇ ਹੀ।
ਹੂੰ।
ਉਹਨੇ ਮਾਰ ਲਿਆ, ਕਹਿੰਦਾ ਕੋਈ ਗੱਲ ਹੀ ਕੋਈ ਨਹੀਂ, ਤੁਸੀਂ ਹੁਣ ਨਹੀਂ, ਹੁਣ ਸੇਫ।
ਹੂੰ।
ਫਿਰ ਆਪਣੇ ਆਪ ਨੂੰ ਮਹਿਸੂਸ ਹੋਇਆ ਨਾ, ਤਾਂ ਅਸੀਂ ਤਾਂ ਇਹ ਲੱਗਾ ਹੁਣੇ ਹੀ ਆ ਗਏ ਪਿੱਛੇ, ਹੁਣੇ ਹੀ ਆ ਗਏ, ਇੱਦਾਂ ਕਰੀ ਗਏ ਆ ਗਏ। ਸਾਨੂੰ ਹਰੇਕ ਬੰਦੇ 'ਚ ਹੀ ਉਹ ਡਰ ਦਿਸੇ। ਤੇ ਉੱਥੇ ਵੀ ਸਾਨੂੰ ਨਾ ਜਦੋਂ ਆਪਾਂ ਨਿਕਲੇ ਆ, ਸਾਰੇ ਲੋਕ ਇੱਦਾਂ ਇੱਦਾਂ ਦੇਖਣ ਸਾਡੇ ਵੱਲ ਇੱਦਾਂ ਕਰ ਕਰਕੇ, ਸਾਨੂੰ ਇੱਦਾਂ ਲੱਗੇ ਇਹ ਹਰੇਕ ਬੰਦਾ ਕੋਈ ਅਠਾਰਾਂ ਦਿਨ ਇੱਕ ਇੱਕ ਕਮਰੇ 'ਚ ਰਹੇ, ਇੱਕ ਮਤਲਬ ਉਹਨਾਂ ਦੇ ਵਿੱਚ ਡਰ ਦੇ ਵਿੱਚ ਵੀ ਅੱਜ ਵੀ ਹੈ ਨਹੀਂ, ਕੱਲ੍ਹ ਵੀ ਹੈ ਨਹੀਂ, ਰਾਤ ਹੈ ਨਹੀਂ, ਦਿਨ ਹੈ ਨਹੀਂ, ਇੱਦਾਂ ਹੀ ਮਤਲਬ ਉਹ ਰਹਿਣ ਦੇ ਡਰ ਦੇ ਵਿੱਚ ਉਹ ਜਦੋਂ ਬਾਹਰ ਨਿਕਲੇ ਸਾਨੂੰ ਇੱਦਾਂ ਹੀ ਲੱਗਦੇ ਰਹੇ ਸਾਰੇ।
ਹੂੰ। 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 ਹੂੰ।
ਕਈ ਵਾਰ ਤਾਂ ਘਰ ਆਣ ਕੇ ਵੀ ਸਾਨੂੰ ਲੱਗਦਾ ਰਿਹਾ ਨਾ ਵੀ ਇੱਦਾਂ ਹੋਏ ਮਾਹੌਲ।
ਇਹ ਤਾਂ ਮੈਨੂੰ ਲੱਗਦਾ ਫਿਰ ਜਦੋਂ ਤੁਸੀਂ ਘਰੇ ਆਏ, ਘਰ ਵੀ ਕਈ ਦਿਨ ਲੱਗ ਗਏ ਹੋਣਗੇ ਉਸ ਮਾਹੌਲ ਚੋਂ ਨਿਕਲਣ ਨੂੰ, ਸੁਪਨੇ, ਡਰ।
ਹਾਂ, ਮੈਂ ਉੱਥੋਂ ਆਣ ਕੇ ਹੌਸਪੀਟਲ ਦੇ ਵਿੱਚ ਰਿਹਾ ਕਿ ਉਹ ਉੱਥੋਂ ਰੋਟੀ ਪਾਣੀ ਵੀ ਖਾ ਨਹੀਂ ਸੀ ਹੁੰਦਾ ਇੱਕ ਨਾ ਦਾਂ ਨਾਲ ਤੇ ਹੁੰਦਾ ਨਹੀਂ ਸੀਗਾ, ਫਿਰ ਬੇਹੋਸ਼ ਹੋ ਗਿਆ ਇੱਥੇ ਤਾਂ ਮੈਂ ਤਾਂ ਘਰ ਆਣ ਕੇ ਬੇਹੋਸ਼ ਹੀ ਹੋ ਗਿਆ ਯਕਦਮ।
ਹੂੰ।
ਮੈਂ ਤਿੰਨ ਚਾਰ ਦਿਨ ਹੌਸਪੀਟਲ ਦੇ ਵਿੱਚ ਰਿਹਾ। ਉੱਥੋਂ ਫਿਰ ਬਾਅਦ ਦੇ ਵਿੱਚ ਉਹਨਾਂ ਨੇ ਫਿਰ ਟਿਕਟਾਂ ਕਰਾ ਕੇ ਦਿੱਤੀਆਂ, ਫਿਰ ਉੱਥੋਂ ਟ੍ਰੇਨ ਦੇ ਵਿੱਚ ਬੈਠ ਕੇ ਫਿਰ ਅੰਬਾਲੇ ਉਤਰੇ, ਅੰਬਾਲੇ ਫਿਰ ਘਰ ਦੇ ਤੁਰ ਪਏ ਸੀ ਇੱਥੋਂ, ਫਿਰ ਅੰਬਾਲੇ ਤੱਕ ਹੀ ਪਹੁੰਚੇ, ਅੰਬਾਲਿਓਂ ਫਿਰ ਸਾਨੂੰ ਬਾਈ ਰੋਡ ਗੱਡੀਆਂ 'ਚ ਵਾਪਸ ਲੈ।
ਹੂੰ। ਅੱਜ ਜਦੋਂ ਪੂਰੇ ਤੁਸੀਂ ਗੱਲ ਵੀ ਕਰ ਰਹੇ ਹੋ, ਤੁਸੀਂ ਕਈ ਵਾਰ ਤੁਹਾਡੇ ਜ਼ਿਹਨ ਦੇ ਵਿੱਚ ਵੀ ਆਉਂਦਾ ਹੋਣਾ ਕਿ ਕਿਵੇਂ ਮਹਿਸੂਸ ਕਰਦੇ ਹੋ ਉਸ ਮੌਤ ਨੂੰ ਨੇੜਿਓਂ ਦੇਖਿਆ ਉਦੋਂ?
ਹਾਂਜੀ ਬਿਲਕੁਲ। ਦੇਖ ਸੁਖਵਿੰਦਰ ਵੀਰੇ, ਅਠਾਰਾਂ ਦਿਨ ਉਹ ਰਹਿਣੇ, ਇੱਕ ਪਹਿਲਾਂ ਤਾਂ ਦਸ ਦਿਨ ਤਾਂ ਅਸੀਂ ਦੋਨੇ ਹੀ ਰਹੇ।
ਹੂੰ।
ਉਹ ਜਦੋਂ ਬੰਦੇ ਨੇ ਇੱਧਰ ਉੱਧਰ ਹੋਣਾ, ਪਹਿਲਾਂ ਮੈਨੂੰ ਮੈਂ ਮੈਂ ਹਿੰਮਤ ਹਾਰ ਗਿਆ ਸੀ ਪਹਿਲਾਂ, ਮੈਂ ਕਿਹਾ ਨਹੀਂ ਵੀ ਹੁਣ ਹੈ ਨਹੀਂ ਹੈ ਨਾ, ਯਾਦ ਆਉਂਦੀ ਪਿੱਛੇ ਪਰਿਵਾਰ ਦੀ ਵੀ ਸਾਰਾ, ਤੇ ਜਦੋਂ ਮੌਤ ਆਉਣੀ ਉਹ ਤਾਂ ਆਈ ਜਾਣੀ, ਪਰ ਜਦੋਂ ਇੱਦਾਂ ਆਉਣੀ ਆ ਵੀ ਪਤਾ ਹੀ ਨਹੀਂ ਹੈ ਨਾ ਵੀ ਕਿੱਦਾਂ ਕੀ ਬਣਨਾ।
ਹੂੰ। ਹੂੰ। ਹੂੰ।
ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਫਿਰ ਪਾਠ ਪਰਮਾਤਮਾ ਦਾ ਨਾਮ ਲੈਂਦੇ ਰਹੇ ਨਾ। ਫਿਰ ਬਾਅਦ 'ਚ ਮੇਰੇ ਨਾਲ ਦਾ ਸਟਰੋਂਗ ਰਿਹਾ ਪਹਿਲਾਂ, ਫਿਰ ਜਦੋਂ ਮੈਂ ਮੈਂ ਚਲੋ ਉਹ ਹਿੰਮਤ ਹਾਰੀ ਉਹਨੇ, ਫਿਰ ਮੈਂ ਚਲੋ ਮਹਾਰਾਜ ਦੀ ਕਿਰਪਾ ਨਾਲ ਮੈਂ ਸਟਰੋਂਗ ਰਿਹਾ, ਤਾਂ ਕਰਕੇ ਇੱਦਾਂ ਬਣਦੀ ਰਹੀ।
ਹੂੰ। ਹੂੰ।
ਜੇ ਮੈਂ ਹਿੰਮਤ ਹਾਰੀ ਸੀ ਪਹਿਲਾਂ ਤਾਂ ਉਹ ਹੌਸਲਾ ਦਿੰਦਾ ਰਿਹਾ, ਜਦੋਂ ਉਹਨੇ ਹਾਰੀ ਤਾਂ ਫਿਰ ਮੈਂ ਮੈਂ ਹੈ ਨਾ ਮੈਨੂੰ ਮਹਾਰਾਜ ਨੇ ਬਲ ਬਖਸ਼ਿਆ ਵੀ ਚਲੋ ਜੋ ਹੋਊ ਦੇਖੀ ਜਾਊ ਹੁਣ ਪਰਮਾਤਮਾ।
ਹੂੰ। ਹੂੰ।
ਜੇ ਦੋਨੇ ਹੀ ਹਾਰ ਜਾਂਦੇ ਫਿਰ ਸ਼ਾਇਦ ਹੌਸਲਾ ਢਾਹ ਜਾਂਦੇ।
ਉਸ ਤੋਂ ਬਾਅਦ ਕਦੇ ਫਿਰ ਕੀਤੀ ਕੋਸ਼ਿਸ਼ ਬਾਹਰ ਜਾਣ ਦੀ ਜਾਂ ਫਿਰ ਉਹ- ਉਹੀ?
ਨਹੀਂ ਨਹੀਂ, ਉਹ ਤੋਂ ਬਾਅਦ ਨਹੀਂ ਕੀਤੀ ਕੋਈ ਕੋਸ਼ਿਸ਼।
ਉਹ ਤੋਂ ਬਾਅਦ ਨਹੀਂ ਕੀਤੀ। ਇੱਥੇ ਤੋਂ ਬਾਅਦ ਉਹ ਉਹ ਤਾਂ ਜਾਣਾ ਹੀ ਜਾਣਾ। ਉਹ ਏਜੰਟ ਨੇ ਨਾ ਸਾਡੇ ਪਿੱਛੋਂ ਮੇਰੇ ਨਾਲ ਦੇ ਦੋ ਤਿੰਨ ਏਜੰਟ ਬਣ ਗਏ।
ਅੱਛਾ।
ਮੇਰੇ ਨਾਲ ਦੇ ਦੋ ਤਿੰਨ ਏਜੰਟ ਬਣ ਗਏ।
ਹੂੰ
ਉਹ ਕਹਿੰਦੇ ਉਹ ਪਿੱਛੋਂ ਪੇਮੈਂਟਾਂ ਲੱਗ ਪਏ ਲੈ, ਹੁਣ ਜੋ ਚੱਲ ਗਿਆ ਤਾਂ ਤੇਰੀ ਵਾਰੀ, ਇਹ ਤੋਂ ਬਾਅਦ ਤੇਰੀ ਵਾਰੀ। ਉਹ ਤਾਂ ਕੁਦਰਤੀ ਉਹ ਏਜੰਟ ਦੇ ਦਿਮਾਗ 'ਚ ਆ ਗਿਆ ਵੀ ਦਸ ਦਿਨ ਪਹਿਲਾਂ ਉਹ ਨਹੀਂ ਗੱਲ ਹੋਈ ਵੀ ਮੇਰੇ ਭਾਂਜੇ ਵੀ ਭਤੀਜੇ ਚੱਲ ਗਿਆਂ ਨੂੰ ਹੋ ਗਿਆ, ਉਹਨਾਂ ਨਾਲ ਗੱਲ ਨਹੀਂ ਹੋਈ।
ਹੂੰ ਹੂੰ ਹਾਂ ਹੂੰ
ਉਹ ਤਾਂ ਪਿੱਛੇ ਤਾਂ ਸਾਡੇ ਲਾਈਨ ਲੱਗੇ, ਰੌਲਾ ਪੈ ਗਿਆ ਸਾਡੇ ਏਰੀਏ ਦੇ ਵਿੱਚ, ਲੈ ਵੀ ਉਹ ਚੱਲ ਗਿਆ, ਮੈਂ ਉਹ ਤੋਂ ਨਹੀਂ ਚੱਲ ਗਿਆ। ਹੁਣ ਕਿੰਨੇ ਲੱਖ 'ਚ ਪੰਦਰਾਂ 'ਚ ਘੱਟ ਸੀਗੇ, ਲੈ ਉਹ ਪੰਦਰਾਂ 'ਚੋਂ ਦੋ ਚਾਰ ਹੋਰ ਵੱਧ, ਜਦੋਂ ਸਮਝ ਲਓ ਪੰਦਰਾਂ ਬਣ ਗਏ, ਸਾਡੇ ਇੱਥੋਂ ਬੰਦੇ ਪੰਜ ਚਾਰ ਹੋਰ ਰੱਖ ਰੱਖ ਕੇ ਇਹ ਏਜੰਟ ਬਣ ਗਏ।
ਹੂੰ ਹਾਂ ਹਾਂ ਅੱਛਾ।
ਆ ਵੀ ਜੇ ਪੰਦਰਾਂ ਉੱਥੇ ਦੇਣਾ ਵੀ ਇੱਥੇ ਤਾਂ ਲਾਈਨ ਲੱਗ ਜਾਣੀ ਸੀ।
ਹਾਂ
ਉਹ ਤਾਂ ਕੁਦਰਤੀ ਮਤਲਬ ਉਹ ਏਜੰਟ ਨੇ ਨਹੀਂ ਪੈਰ ਲਾਏ।
ਹਾਂ
ਅਸਲ ਦੇ ਵਿੱਚ ਉਹ ਇਹ ਚਾਹੁੰਦੇ ਇਹ ਸੀ, ਉਹ ਕਹਿੰਦੇ ਬੰਦੇ ਭੇਜੋ, ਉਹ ਇਹ ਪੈਰ ਨਹੀਂ ਸੀ ਲਾਏ, ਇਹਨੂੰ ਸ਼ੱਕ ਪੈ ਗਈ।
ਹਾਂ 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 ਅੱਛਾ। ਹੂੰ
ਨਹੀਂ ਤੇ ਜਿੱਦਾਂ ਦਾ ਹਾਲਾਤ ਹੁੰਦੇ ਸਾਡਾ ਏਰੀਆ ਭਰ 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 ਸਿੱਟ ਦੇਣਾ ਸੀ, ਜੋ ਜਿੱਦਾਂ ਦਾ ਉਹਦਾ ਹਾਲਾਤ ਸੀ, ਜਿੱਦਾਂ ਉਹਨੇ ਸਿਸਟਮ ਬਣਾਇਆ ਸੀ ਨਾ, ਜੋ ਇੰਨੇ ਦਿਨ ਉਹਨੇ ਰੱਖਿਆ ਨਾ ਸਾਨੂੰ, ਉਹ ਇਸੇ ਕੰਮ ਨੂੰ ਰੱਖਿਆ ਉਹਨੇ ਵੀ ਚੱਲ ਹੋਰ ਪੰਜ ਸੱਤ ਬੰਦੇ ਆਉਣ।
ਹੂੰ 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 ਹਾਂ ਹੂੰ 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 ਹੂੰ
ਉਹ ਤਾਂ ਕੁਦਰਤੀ ਉਹ ਬੰਦਾ ਦੱਸਦੇ, ਕਹਿੰਦਾ ਜੋ ਅਸੀਂ ਚਾਹੁੰਦੇ ਹੁੰਦਾ ਨਹੀਂ, ਨਹੀਂ ਤਾਂ ਉਹਦੀ ਮਾਰ ਪਹਿਲਾਂ ਹੀ ਉਹਨੇ ਨਵੇੜ ਦੇਣਾ ਸੀਗਾ।
ਹੂੰ
ਉਹ ਇੰਨੇ ਦਿਨ ਯਾਰ ਭਾਜੀ ਉਹ ਕਿੱਥੋਂ ਰੱਖਦੇ ਸੀ ਸੁਖਵਿੰਦਰ ਵੀਰੇ, ਕਿਉਂਕਿ ਅਸਲ ਦੇ ਵਿੱਚ ਉਹਨਾਂ ਉਹਨਾਂ ਦੀ ਜਦੋਂ ਅਸੀਂ ਆਏ ਆ, ਅਸੀਂ ਰੌਲਾ ਪਿਆ ਆ ਨਾ, ਰੌਲਾ ਪਿਆ ਉਦੋਂ ਅਖਬਾਰਾਂ 'ਚ ਆਇਆ, ਸਾਰਾ ਸਿਸਟਮ ਬਣਿਆ।
ਹੂੰ ਹੂੰ ਹੂੰ
ਚਲੋ ਉਦੋਂ ਸੋਸ਼ਲ ਮੀਡੀਆ ਇੰਨਾ ਨਹੀਂ ਸੀ ਐਕਟਿਵ, ਪਰ ਜਿੰਨਾ ਅਖਬਾਰਾਂ ਪੇਪਰਾਂ 'ਚ ਆਇਆ ਤੇ ਉਹਦੇ ਨਾਲ ਲੋਕਾਂ ਅਵੇਅਰ ਹੋਏ, ਲੋਕ ਨਹੀਂ ਗਏ।
ਹੂੰ ਹੂੰ
ਉਹ ਤੋਂ ਬਾਅਦ ਉਹਨਾਂ ਦਾ ਕੰਮ ਖਰਾਬ ਹੋਇਆ।
ਹੂੰ ਹੂੰ
ਉਹ ਜੇ ਉਦੋਂ ਮਾਰ ਮੁਕਾਉਂਦੇ ਹੁੰਦੇ ਤੇ ਘਰਦਿਆਂ ਨੇ ਕਹਿਣਾ ਸੀ, ਕਦੀ ਵੀ ਨਹੀਂ ਸੀ ਪਤਾ ਲੱਗਣਾ।
ਹੂੰ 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 ਹੂੰ
ਜਦੋਂ ਜੇ ਆਪਾਂ ਮਤਲਬ ਬਾਈ ਚਾਂਸ ਸਾਨੂੰ ਉਹ ਕਰ ਜਾਂਦੇ, ਮਾਰ ਕੇ ਸਿੱਟ ਦਿੰਦੇ, ਤੇ ਫਿਰ ਸਾਡੇ ਘਰਦਿਆਂ ਨੇ ਤਾਂ ਕਹਿਣਾ ਸੀ ਸਾਡੀ ਗੱਲ ਹੋਈ ਆ, ਉਹ ਤਾਂ ਕੈਨੇਡਾ 'ਚ ਬੈਠਾ ਹਨਾ, ਉਹ ਕੈਨੇਡਾ 'ਚ ਪਤਾ ਨਹੀਂ ਕਿੱਥੇ ਗਿਆ।
ਹੂੰ ਹਾਂ ਹੂੰ ਹੂੰ
ਤੇ ਇੱਕ ਜ਼ਿੰਦਗੀ ਦਾ ਇੱਕ ਇਹੀ ਬਣ ਕੇ ਰਹਿ ਜਾਣਾ ਸੀਗਾ ਵੀ ਗੱਲ ਵੀ ਹੋਈ ਆ, ਵੀ ਉੱਥੇ ਆ, ਕਿਸੇ ਨੂੰ ਪਤਾ ਹੀ ਨਹੀਂ ਸੀ ਲੱਗਣਾ ਵੀ ਉਹ ਕਿੱਥੇ ਗਏ ਆ, ਕਿੱਥੇ ਨਹੀਂ ਗਏ ਆ, ਕੱਖ ਵੀ ਨਹੀਂ ਸੀ ਪਤਾ ਲੱਗਣਾ।
ਹੂੰ ਹੂੰ ਕਿੱਥੇ ਚਲੇ ਗਏ ਮੁੰਡੇ? ਹੂੰ ਅੱਛਾ, ਫਿਰ ਉਹ ਉਹ ਸਾਰੀ ਘਟਨਾ ਤੋਂ ਬਾਅਦ ਹੀ ਸੇਵਾ ਵਾਲੇ ਪਾਸੇ ਨੂੰ ਫਿਰ ਤੁਹਾਡਾ ਬਣਿਆ ਮਨ ਕੋਈ?
ਸੁਖਵਿੰਦਰ ਵੀਰੇ ਬਿਲਕੁਲ ਇੱਕ ਤਾਂ ਨਾ ਬੜੀ ਚੋਟ ਜਿਹੀ ਲੱਗੀ ਉਹ ਜ਼ਿੰਦਗੀ ਦਾ ਨਾ, ਇੱਕ ਬਹੁਤ ਲਾਗਿਓਂ ਦੇਖ ਲਿਆ ਸਿਸਟਮ ਆ ਨਾ ਵੀ ਇੱਥੋਂ ਇੱਥੋਂ ਮੁੜ ਕੇ ਮੌਤ ਦੇਖ ਲਈ ਸੀ ਇੱਕ। ਫਿਰ ਉਸ ਤੋਂ ਬਾਅਦ ਪ੍ਰਮਾਤਮਾ ਨੇ, ਮੈਂ ਇਹੀ ਤਾਂ ਗੱਲ ਕਰਦਾ ਹੁੰਦਾ ਵੀ ਪ੍ਰਮਾਤਮਾ ਨੇ ਸਾਨੂੰ ਬਚਾਇਆ, ਉਹ ਪ੍ਰਮਾਤਮਾ ਨੇ ਬਚਾਇਆ, ਬਾਬਾ ਦੀਪ ਸਿੰਘ ਨੇ ਕਿਰਪਾ ਸ਼ਹੀਦ ਸਿੰਘਾਂ ਨੇ ਕੀਤੀ।
ਹੂੰ ਹੂੰ
ਤੇ ਅੱਜ ਪ੍ਰਮਾਤਮਾ ਨੇ ਹੁਣ ਕਿੰਨੇ ਪੁੱਤ ਅਸੀਂ ਘਰਾਂ 'ਚ ਪਹੁੰਚਾ ਰਹੇ ਹਾਂ ਠੀਕ ਕਰ ਕਰ, ਕਿੰਨੇ ਹਜ਼ਾਰਾਂ ਬੱਚੇ ਅਸੀਂ ਘਰਾਂ 'ਚੋਂ ਪਹੁੰਚਾ ਠੀਕ ਕਰਕੇ ਘਰਾਂ ਨੂੰ ਮਾਪਿਆਂ ਨੂੰ ਮਿਲਾਤੇ ਆ।
ਹਾਂ ਬਿਲਕੁਲ। ਹੂੰ ਹੂੰ
ਜਦੋਂ ਉਹ ਮਿਲਦੇ ਆ ਜਾ ਜਾ ਕੇ, ਉਹ ਵੱਖਰਾ ਹੀ ਇੱਕ ਆਨੰਦ ਮਿਲਦਾ ਹਨਾ। ਵਧੀਆ ਜ਼ਿੰਦਗੀ ਦਾ ਨਾ, ਜੇ ਆਪਾਂ ਨੂੰ ਦੁੱਖ ਕੱਟਿਆ ਜਾਂ ਜਿਹਨੂੰ ਕੀਤੀ ਤਾਂ ਅੱਜ ਕਿਸੇ ਨੂੰ ਕਰਕੇ ਉਹ ਉਹ ਕਰ ਰਹੇ ਆ ਵੀ ਵਧੀਆ ਕਰ ਰਹੇ ਆ, ਪਰਮਾਤਮਾ ਦੀ ਸੇਵਾ ਲੈ ਰਹੇ ਆ।
ਹਾਂ ਠੀਕ ਹੈ, ਬੜਾ ਚੰਗਾ ਲੱਗਾ ਮਨਜੋਤ ਵੀਰੇ। ਇਹ ਕਹਾਣੀ ਸੁਣਾਉਣ ਦਾ ਮਕਸਦ ਹੀ ਇਹ ਸੀਗਾ ਵੀ ਅੱਜ ਬਹੁਤ ਸਾਰੇ ਨੌਜਵਾਨ ਮੁੜ ਕੇ ਵੀ ਘਰਾਂ ਨੂੰ ਆਏ ਨੇ, ਪਰ ਜ਼ਿੰਦਗੀ ਉੱਥੇ ਰੁਕਣੀ ਨਹੀਂ, ਨਾ ਇਹਨੂੰ ਰੁਕਣ ਦਿਓ।
ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਅੱਗੇ ਹੋਰ ਐਫਰਟ ਕਰਾਂਗੇ ਤੇ ਪ੍ਰਮਾਤਮਾ ਨੂੰ ਸਕਦਾ ਹੈ ਵੀ ਹੋਰ ਦਰਵਾਜ਼ੇ ਖੋਲ੍ਹੇ ਹੋਣ, ਕਿਉਂਕਿ ਤੁਸੀਂ ਜਿਵੇਂ ਕਿਹਾ ਵੀ ਮੌਤ ਦੇਖੀ ਤੇ ਬਹੁਤ ਸਾਰੇ ਵੀਰ ਭੈਣ ਭਰਾ ਬੇਸ਼ੱਕ ਕਾਮਯਾਬ ਹੋ ਗਏ, ਪਰ ਬਹੁਤੇ ਇਹ ਸਾਰਾ ਕੁਝ ਦੇਖਣ ਤੋਂ ਬਾਅਦ ਵੀ ਪੈਸੇ ਪੱਖੋਂ ਵੀ ਉੱਜੜ ਗਏ ਔਰ ਉੱਜੜ ਕੇ ਅੱਜ ਘਰਾਂ ਦੇ ਵਿੱਚ ਬੈਠੇ ਨੇ, ਢਹਿ ਢੇਰੀ ਹੋ ਕੇ ਬੈਠੇ ਨੇ।
ਹਾਂਜੀ, ਘਰਾਂ ਦੇ ਵਿੱਚ।
ਪਰ ਮੈਨੂੰ ਲੱਗਦਾ ਵੀ ਜੋ ਤੁਹਾਡੀ ਕਹਾਣੀ ਸੁਣ ਕੇ ਤਾਂ ਸ਼ਾਇਦ ਕਿਤੇ ਨਾ ਕਿਤੇ ਇੱਕ ਜ਼ਿੰਦਗੀ ਨੂੰ ਜਿਉਣ ਦਾ ਹੌਸਲਾ ਹੋਰ ਮਿਲੇਗਾ।
ਬਿਲਕੁਲ ਬਿਲਕੁਲ। ਮੈਂ ਸੁਣੀ ਉਹੀ ਗੱਲ ਹੈ ਵੀ ਜੇ ਆਪਣਾ ਪੈਸਾ, ਚਲੋ ਮਹਾਰਾਜ ਦੀ ਕਿਰਪਾ ਨਾਲ ਪਰਿਵਾਰ ਸਹੀ ਸੀ, ਜ਼ਮੀਨਾਂ ਜਾਇਦਾਦ ਸੀਗੀ, ਚਲੋ ਹੋ ਗਿਆ, ਕਵਰ ਅਪ ਹੋ ਗਿਆ ਹਨਾ, ਸਾਰਾ ਕਰ ਲਿਆ। ਜੇ ਕੋਈ ਬੰਦੇ ਕੋਲ ਉਨੀ ਹੋਵੇ ਜ਼ਮੀਨ ਵੇਚ ਕੇ, ਅੱਜ ਕਈ ਹੁਣ ਡੌਂਕੀਆਂ ਲਾ ਲਾ ਕੇ ਲੱਖਾਂ ਰੁਪਈਆ ਲਾ ਲਾ ਅੱਜ ਬਰਬਾਦ ਹੋ ਕੇ ਬੈਠ ਗਏ, ਨਾ ਫਿਰ ਇੱਧਰ ਦੇ ਨਾ ਉੱਧਰ।
ਹੂੰ
ਜੇ ਆਪਾਂ ਉਹਨੂੰ ਹੀ ਇੱਥੇ ਕਰ ਲਈਏ ਹਨਾ, ਤੇ ਉਹ ਘੱਟ ਭਲਾ ਕਰ ਲਈਏ, ਪਰ ਚਲੋ ਪਰਮਾਤਮਾ ਦੀ ਸੰਤੁਸ਼ਟੀ, ਘਰ 'ਚ ਤਾਂ ਬੈਠੇ ਹਾਂ।
ਹਾਂ ਹਾਂ
ਤੇ ਇਸ ਕਰਕੇ ਮੈਂ ਤਾਂ ਇਹੀ ਭਰਾਵਾਂ ਨੂੰ ਕਹਿੰਦੇ ਆ, ਗਲਤ ਜਰੀਏ ਜਾਣਾ ਬਹੁਤ ਗਲਤ ਆ, ਸਹੀ ਰਸਤਾ ਕੋਈ ਅਪਣਾ ਕੇ ਚਲੋ ਜਾਓ।
ਹੂੰ ਹੂੰ
ਪਰ ਆ ਡੌਂਕੀਆਂ ਵਾਲਾ ਸਿਸਟਮ, ਜਦੋਂ ਅਸੀਂ ਅਗਲੇ ਦੇ ਅਧੀਨ ਹੋ ਗਏ, ਅਗਲੇ ਦੇ ਕੋਲ ਹੀ ਚਲੇ ਗਏ, ਜੋ ਮਰਜ਼ੀ ਕਰਨ ਉਹ ਹਨਾ, ਜੋ ਮਰਜ਼ੀ ਕਰ ਸਕਦੇ ਆ।
ਹੂੰ
ਇਸ ਕਰਕੇ
ਠੀਕ ਹੈ ਮਨਜੋਤ ਵੀਰੇ, ਬਹੁਤ ਬਹੁਤ ਧੰਨਵਾਦ ਗੱਲਬਾਤ ਕੀਤੀ।
ਧੰਨਵਾਦ ਸੁਖਵਿੰਦਰ ਵੀਰ ਜੀ, ਬਹੁਤ ਬਹੁਤ।
ਤਾਂ ਮਨਜੋਤ ਸਿੰਘ ਤਲਵੰਡੀ ਬਾਬਾ ਦੀਪ ਸਿੰਘ ਸੇਵਾ ਦਲ ਦੇ ਮੁੱਖ ਸੰਸਥਾਪਕ ਨੇ ਔਰ ਖਾਸ ਗੱਲ ਹੈ ਕਿ ਇਸ ਨਾਲ ਪਿੰਡ ਦੀ ਪੰਜ ਸਾਲ ਸਰਪੰਚੀ ਵੀ ਕੀਤੀ ਤੇ ਜਿੰਨੇ ਲੋਕਾਂ ਦਾ ਭਲਾ ਮਹਾਰਾਜ ਨੇ ਇਹਨਾਂ ਦੇ ਹੱਥੀਂ ਲਿਖਿਆ ਕੀਤਾ ਤੇ ਅੱਜ ਵੀ ਕਰ ਰਹੇ ਨੇ। ਇਹਨਾਂ ਦਾ ਸਕਰੀਨ ਦੇ ਉੱਤੇ ਮੈਂ ਨੰਬਰ ਵੀ ਦਿੱਤਾ ਹੈ, ਜੇਕਰ ਵੀਰ ਭੈਣ ਭਰਾ ਕੋਈ ਮਨਜੋਤ ਸਿੰਘ ਤਲਵੰਡੀ ਹੋਰਾਂ ਦੇ ਨਾਲ ਗੱਲਬਾਤ ਕਰਨੀ ਚਾਹੁੰਦਾ ਹੈ ਤਾਂ ਇਸ ਸਕਰੀਨ ਤੇ ਦਿੱਤੇ ਨੰਬਰ ਦੇ ਉੱਤੇ ਸੰਪਰਕ ਵੀ ਕਰ ਸਕਦੇ ਹੋ। ਫਿਲਹਾਲ ਬਣੇ ਰਹੋ On Punjabi tv ਦੇ ਨਾਲ।